ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਪਣੇ ਨਵੇਂ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਨਵੇਂ ਸੈਸ਼ਨ ਦੇ ਵਿੱਚ ਮੈਂ ਤੁਹਾਡੇ ਲਈ ਅੱਜ ਆਪਣਾ ਸਮਾਜਿਕ ਵਿਗਿਆਨ ਦਾ ਪਹਿਲਾ ਪਾਠ ਹੈ ਜੋ ਸਾਡੇ ਸਾਧਨ, ਕਿਸਮਾਂ ਤੇ ਸਾਂਭ ਸੰਭਾਲ, ਉਹ ਲੈ ਕੇ ਆਇਆ ਹਾਂ। ਬੱਚਿਓ, ਲੈਸਨ ਤੁਸੀਂ ਇਹ ਕਲਾਸ ਵਿੱਚ ਪੜ੍ਹ ਚੁੱਕੇ ਹੋਵੋਗੇ, ਤਾਂ ਇਸ ਵੀਡੀਓ ਦੇ ਵਿੱਚ ਮੈਂ ਜਿੱਥੇ ਤੁਹਾਨੂੰ ਉਹਦੀ ਬੈਕ ਐਕਸਰਸਾਈਜ਼ ਦੇ ਸਾਰੇ ਕੁਐਸਚਨ ਆਨਸਰ ਨੇ ਉਹ ਹੱਲ ਕਰਵਾਵਾਂਗਾ, ਉਸ ਦੇ ਨਾਲ ਨਾਲ ਹੀ ਸਭ ਤੋਂ ਬੜੀ ਗੱਲ ਇਹ ਹੈ ਕਿ ਬੱਚਿਆਂ ਨੂੰ ਯਾਦ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਕਿ ਕੁਐਸਚਨ ਲਿਖ ਲੈਂਦੇ ਨੇ ਪਰ ਕੁਐਸਚਨ ਨੂੰ ਕਈ ਸ਼ਬਦ ਨੇ ਜਿਹੜੇ ਉਹਨਾਂ ਦੇ ਸਮਝ ਨਹੀਂ ਆਉਂਦੇ, ਜਿਸ ਕਰਕੇ ਉਹਨਾਂ ਨੂੰ ਕਨਸੈਪਟ ਹੈ ਜਿਹੜੇ ਉਹ ਕਲੀਅਰ ਨਹੀਂ ਹੁੰਦੇ। ਮੈਂ ਇਨ ਡਿਟੇਲ ਤੁਹਾਨੂੰ ਉਹ ਕਲੀਅਰ ਕਰਾਂਗਾ। ਇਸ ਕਰਕੇ ਇਹ ਤੁਹਾਡੀ 8ਵੀਂ ਜਮਾਤ ਹੈ ਜਿਹੜੀ ਬੋਰਡ ਦੀ ਕਲਾਸ ਹੈ, ਸ਼ੁਰੂ ਤੋਂ ਹੀ ਬੜੇ ਸਮਝ ਕੇ ਪੜ੍ਹਨਾ ਹੈ ਤਾਂ ਕਿ ਤੁਸੀਂ ਜਿਹੜਾ ਹੈ ਤੁਹਾਡੇ ਤੇ ਇੱਕਦਮ ਲੋਡ ਨਾ ਪਵੇ ਤੇ ਤੁਹਾਡਾ ਨਾਲ ਦੀ ਨਾਲ ਸਿਲੇਬਸ ਹੈ ਜਿਹੜਾ ਉਹ ਕਵਰ ਹੁੰਦਾ ਰਹੇ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ। ਜੋ ਵਿਦਿਆਰਥੀ ਨਵੇਂ ਨੇ, ਠੀਕ ਹੈ, ਚੈਨਲ ਦੇ ਉੱਤੇ, ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਤੋਂ ਇਲਾਵਾ ਤੁਸੀਂ ਪਹਿਲਾਂ ਵੀ ਦੇਖੋਗੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਨਕਸ਼ੇ ਨਾਲ ਸੰਬੰਧਿਤ ਵੀਡੀਓਜ਼ ਹੈਗੀਆਂ ਨੇ ਤੇ ਤੁਹਾਡੇ 8ਵੀਂ ਦੇ ਪੁਰਾਣੇ ਪਿਛਲੇ ਸਾਲ ਦੇ ਪੇਪਰ ਵੀ ਹੈਗੇ ਨੇ, ਤਾਂ ਉਸ ਨੂੰ ਦੇਖ ਕੇ ਵੀ ਤੁਸੀਂ ਤਿਆਰੀ ਆ ਜਿਹੜੀ ਉਹ ਕਰ ਸਕਦੇ ਹੈਗੇ ਹੋ। ਤੇ ਹੁਣ ਆਪਾਂ ਅੱਜ ਦਾ ਜਿਹੜਾ ਹੈ ਲੈਸਨ 1, ਸਾਡਾ ਪਾਠ 1 ਹੈ ਸਾਧਨ, ਕਿਸਮਾਂ ਤੇ ਸਾਂਭ ਸੰਭਾਲ, ਉਹਨੂੰ ਸ਼ੁਰੂ ਕਰਦੇ ਹਾਂ। ਤੁਹਾਡਾ ਪਹਿਲਾ ਕੁਐਸਚਨ ਹੈ, ਸਾਧਨਾਂ ਤੋਂ ਕੀ ਭਾਵ ਹੈ? ਠੀਕ ਹੈ, ਤਾਂ ਤੁਸੀਂ ਜਿੱਥੇ ਸਕਰੀਨਸ਼ਾਟ ਮਾਰ ਕੇ ਜਾਂ ਵੀਡੀਓ ਨੂੰ ਪੌਜ਼ ਕਰਕੇ ਲਿਖ ਲੈਣੇ ਆ ਕੁਐਸਚਨ, ਉਸ ਦੀ ਨਾਲ ਨਾਲ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਣਾ ਤੇ ਸਮਝਣਾ ਹੈਗਾ ਆ। ਅਜਿਹੇ ਕੁਦਰਤੀ ਅਤੇ ਮਨੁੱਖੀ ਦੁਆਰਾ, ਠੀਕ ਹੈ, ਕੁਦਰਤੀ ਵੀ ਹੈ ਤੇ ਮਨੁੱਖ ਦੁਆਰਾ ਵੀ ਬਣਾਏ ਗਏ ਅਰਥਵਾਨ ਪਦਾਰਥ, ਅਰਥਵਾਨ ਪਦਾਰਥ ਜਿਨ੍ਹਾਂ ਦਾ ਮੁੱਲ ਹੈ, ਜਿਨ੍ਹਾਂ ਤੋਂ ਸਾਨੂੰ ਕੋਈ ਨਾ ਕੋਈ ਆਰਥਿਕ ਤੌਰ ਤੇ ਪੈਸੇ ਵਾਲੇ ਪੱਖ ਤੋਂ ਹੈਲਪ ਹੁੰਦੀ ਆ, ਮਦਦ ਹੁੰਦੀ ਆ। ਤੇ ਉਸ ਤੋਂ ਇਲਾਵਾ ਹੋਰ ਕੀ ਨੇ ਜਿਹੜੇ ਮਨੁੱਖ ਦੀਆਂ ਲੋੜਾਂ ਦੀ ਪੂਰਤੀ ਕਰਦੇ ਨੇ, ਠੀਕ ਹੈ, ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਕੀ ਕਰਦੇ ਨੇ ਉਹ ਪੂਰਾ ਕਰਦੇ ਹਨ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਸਾਧਨ ਕਹਿੰਦੇ ਹਾਂ। ਠੀਕ ਹੈ, ਕੋਈ ਵੀ ਚੀਜ਼ ਹੋ ਸਕਦੀ ਆ, ਕੁਦਰਤ ਤੋਂ ਪ੍ਰਾਪਤ ਹੋ ਸਕਦੀ ਆ, ਜਿਸ ਤਰ੍ਹਾਂ ਕਿ ਸਾਨੂੰ ਧੁੱਪ ਹੈ, ਹਵਾ ਹੈ, ਠੀਕ ਹੈ, ਖਣਿਜ ਪਦਾਰਥ ਨੇ, ਮਨੁੱਖ ਦੁਆਰਾ ਬਣਾਈਆਂ ਹੋਈਆਂ ਚੀਜ਼ਾਂ ਵੀ ਹੋ ਸਕਦੀਆਂ ਨੇ, ਜਿਸ ਤਰ੍ਹਾਂ ਕਿ ਬਿਜਲੀ ਹੈ। ਠੀਕ ਹੈ, ਆਮ ਤੌਰ ਤੇ ਜਦੋਂ ਮੈਂ ਗੱਲ ਕਲਾਸ ਵਿੱਚ ਬੱਚਿਆਂ ਨਾਲ ਸਾਧਨਾਂ ਦੀ ਕਰਦਾ ਹਾਂ ਤਾਂ ਉਹ ਬੱਚੇ ਸਾਧਨਾਂ ਤੋਂ ਭਾਵ ਆਵਾਜਾਈ ਦੇ ਸਾਧਨਾਂ ਤੋਂ ਲੈ ਲੈਂਦੇ ਆ। ਬੱਚੇ, ਇੱਥੇ ਇਕੱਲੇ ਆਵਾਜਾਈ ਤੋਂ ਸਾਧਨਾਂ ਤੋਂ ਭਾਵ ਨਹੀਂ ਹੈ, ਇੱਥੇ ਸਾਧਨਾਂ ਤੋਂ ਭਾਵ ਹੈ ਉਹ ਕੋਈ ਵੀ ਚੀਜ਼ ਜਿਹੜੀ ਸਾਨੂੰ ਕੀ ਕਰਦੀ ਆ, ਅਰਥਵਾਨ ਚੀਜ਼, ਜਿਹੜੀਆਂ ਸਾਡੀ ਲੋੜਾਂ ਦੀ, ਜ਼ਰੂਰਤਾਂ ਦੀ ਪੂਰਤੀ ਕਰਦੀ ਆ ਤੇ ਜਿਹਦੇ ਨਾਲ ਅਸੀਂ ਖੁਸ਼ਹਾਲ ਹੁੰਦੇ ਆ, ਸਾਡੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਸਾਧਨ ਅਖਵਾਉਂਦੇ ਹਾਂ। ਠੀਕ ਹੈ, ਇਸ ਕਰਕੇ ਆਵਾਜਾਈ ਦੇ ਸਾਧਨਾਂ ਦੀ ਹੀ ਇਕੱਲੀ ਗੱਲ ਨਹੀਂ ਹੈ, ਇੱਥੇ ਪੂਰੀ ਆਪਾਂ ਜਿਹੜੀ ਹੈ ਉਹ ਅਰਥ ਵਿਵਸਥਾ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਪਾਈ ਜਾਣ ਵਾਲੀ ਚੀਜ਼ਾਂ ਦੀ ਗੱਲ ਕਰਦੇ ਹਾਂ ਜਿਹੜੀਆਂ ਮਨੁੱਖ ਦੀਆਂ ਲੋੜਾਂ ਨੂੰ ਪੂਰਾ ਕਰਦੇ ਹਨ। ਕੁਦਰਤੀ ਸਾਧਨ ਕਿਹੜੇ ਹੁੰਦੇ ਹਨ, ਸਾਨੂੰ ਕੌਣ ਪ੍ਰਦਾਨ ਕਰਦਾ ਹੈ? ਜਿਸ ਤਰ੍ਹਾਂ ਕਿ ਨਾਮ ਤੋਂ ਹੀ ਕਲੀਅਰ ਹੈ, ਠੀਕ ਹੈ, ਕੁਦਰਤੀ ਸਾਧਨ ਕੌਣ ਮਨੁੱਖ ਨੂੰ ਪ੍ਰਦਾਨ ਕਰਦਾ ਹੈ? ਕੁਦਰਤ ਦੁਆਰਾ ਮਨੁੱਖ ਨੂੰ ਪ੍ਰਦਾਨ ਕੀਤੇ ਗਏ ਹਨ। ਇਹ ਸਾਧਨ ਉਹ ਹੁੰਦੇ ਹਨ, ਠੀਕ ਹੈ, ਜੋ ਮਨੁੱਖ ਲਈ ਕਿਸੇ ਨਾ ਕਿਸੇ ਰੂਪ ਵਿੱਚ ਮਹੱਤਵ ਰੱਖਦੇ ਹਨ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜੰਗਲ ਨੇ, ਦਰਿਆ ਨੇ, ਖਣਿਜ ਪਦਾਰਥ ਨੇ, ਸੂਰਜੀ ਸ਼ਕਤੀ ਹੈ, ਸਮੁੰਦਰ ਨੇ, ਠੀਕ ਹੈ, ਜਾਂ ਸਮੁੰਦਰ ਦੇ ਵਿੱਚ ਜਿਹੜੀ ਹੈ ਜਿਹੜੀਆਂ ਹੋਰ ਸਮੁੰਦਰ ਦੇ ਪਦਾਰਥ ਨੇ ਜੋ ਸਮੁੰਦਰ ਤੋਂ ਨਿਕਲਦੇ ਨੇ, ਠੀਕ ਹੈ। ਇਹ ਸਾਰੇ ਦੇ ਸਾਰੇ ਕੀ ਨੇ? ਸਾਨੂੰ ਅਸੀਂ ਕੁਦਰਤੀ ਸਾਧਨ ਹੈਗੇ ਨੇ ਤੇ ਇਹਨਾਂ ਸਾਨੂੰ ਕੌਣ ਪ੍ਰਦਾਨ ਕਰਦੀ ਹੈ? ਕੁਦਰਤ ਹੀ ਪ੍ਰਦਾਨ ਕਰਦੀ ਹੈ। ਫਿਰ ਅਸੀਂ ਸਾਧਨਾਂ ਦੀ ਜਿਹੜੀ ਹੈ ਉਹ ਕਿਸਮਾਂ ਦੀ ਸੂਚੀ ਬਣਾਉਂਦੇ ਹਾਂ, ਠੀਕ ਹੈ। ਕਿਸਮਾਂ ਦੀ ਸੂਚੀ ਨੂੰ ਅਸੀਂ 6 ਭਾਗਾਂ ਦੇ ਵਿੱਚ ਵੰਡਦੇ ਹਾਂ। ਨੰਬਰ 1 ਅਸੀਂ ਕਹਿੰਦੇ ਹਾਂ ਨਿਰਜੀਵ ਤੇ ਜੀਵ ਸਾਧਨ। ਜੀਵ ਕਿਹੜੇ ਹੁੰਦੇ ਨੇ? ਜਿਨ੍ਹਾਂ ਵਿੱਚ ਜਾਨ ਹੁੰਦੀ ਹੈ। ਨਿਰਜੀਵ ਜਿਨ੍ਹਾਂ ਦੇ ਵਿੱਚ ਜਾਨ ਨਹੀਂ ਹੁੰਦੀ, ਠੀਕ ਹੈ। ਵਿਕਸਿਤ ਜਿਹੜੇ ਬਹੁਤ ਜ਼ਿਆਦਾ ਅਸੀਂ ਅੱਜ ਦੇ ਸਮੇਂ ਦੇ ਵਿੱਚ ਇਸਤੇਮਾਲ ਕਰ ਰਹੇ ਹਾਂ, ਠੀਕ ਹੈ, ਬਿਲਕੁਲ ਜਿਸ ਤਰ੍ਹਾਂ ਪੈਟਰੋਲ, ਡੀਜ਼ਲ, ਪੈਟਰੋਲ ਵਗੈਰਾ ਹੈ, ਕੋਲਾ ਵਗੈਰਾ ਹੈ, ਠੀਕ ਹੈ, ਜਿਹਦੀ ਬਹੁਤ ਜ਼ਿਆਦਾ ਇਸਤੇਮਾਲ ਹੋ ਰਹੀ ਆ। ਸੰਭਾਵਿਤ ਸਾਧਨਾਂ ਦੇ ਵਿੱਚ ਜਿਹੜੇ ਅਸੀਂ ਇਸਤੇਮਾਲ ਕਰਨੇ ਹਜੇ ਸ਼ੁਰੂ ਹੀ ਕੀਤੇ ਨੇ, ਜਿੱਦਾਂ ਤੁਸੀਂ ਕਹਿ ਸਕਦੇ ਹੈਗੇ ਹੋ, ਠੀਕ ਹੈ, ਸਾਡੀ ਸੋਲਰ ਐਨਰਜੀ ਹੈ, ਠੀਕ ਹੈ, ਅਸੀਂ ਹਵਾ ਤੋਂ ਜਿਹੜੀ ਪੌਣ ਚੱਕੀਆਂ ਨਾਲ ਜਿੱਦਾਂ ਬਿਜਲੀ ਬਣਾ ਰਹੇ ਹਾਂ, ਠੀਕ, ਇਹ ਸਾਡੇ ਸੰਭਾਵਿਤ ਸਾਧਨ ਨੇ। ਉਸ ਤੋਂ ਬਾਅਦ ਮੁੱਕਣਯੋਗ ਤੇ ਨਾ ਮੁੱਕਣਯੋਗ। ਇੱਕ ਤਰ੍ਹਾਂ ਨਾਲ ਜਿਹੜੇ ਵਿਕਸਿਤ ਨੇ ਉਹ ਮੁੱਕਣਯੋਗ ਵੀ ਨੇ ਅੱਜ ਦੇ ਸਮੇਂ ਦੇ ਵਿੱਚ, ਠੀਕ ਹੈ। ਨਾ ਮੁੱਕਣਯੋਗ ਜਿਹੜੇ ਆਪਣੇ ਆਪ ਹੀ ਕੁਦਰਤ ਦੁਆਰਾ ਸਾਨੂੰ ਪੈਦਾ ਕਰਕੇ ਦੇ ਦਿੰਦੀ ਆ। ਮੁੱਕਣਯੋਗ ਦੇ ਵਿੱਚ ਸਾਰੇ ਪੈਟਰੋਲੀਅਮ ਪ੍ਰੋਡਕਟ ਨੇ ਜਿਹੜੇ ਆ ਜਾਂਦੇ ਨੇ, ਕੋਲਾ, ਲੋਹਾ ਵਗੈਰਾ, ਠੀਕ ਹੈ, ਜਿਨ੍ਹਾਂ ਨੂੰ ਅਸੀਂ ਫੋਸਲ ਫਿਊਲਸ ਵੀ ਕਹਿੰਦੇ ਹਾਂ, ਪਥਰਾਟ ਬਾਲਣ ਕਹਿੰਦੇ ਹਾਂ, ਉਹ ਮੁੱਕਣਯੋਗ ਨੇ ਸਾਡੇ ਜਿਹੜੇ ਅਸੀਂ ਧਰਤੀ ਦੇ ਵਿੱਚੋਂ ਕੱਢ ਰਹੇ ਹਾਂ, ਠੀਕ ਹੈ। ਉਹਨਾਂ ਨੇ ਇੱਕ ਨਾ ਇੱਕ ਦਿਨ ਮੁੱਕ ਜਾਣਾ ਹੈਗਾ, ਕਿਉਂਕਿ ਉਹਨਾਂ ਨੂੰ ਬਣਨੇ ਨੂੰ ਬਹੁਤ ਹਜ਼ਾਰਾਂ ਸਾਲ ਲੱਗੇ ਸੀ ਤੇ ਅੱਜ ਦਾ ਮਨੁੱਖ ਜਿਹੜਾ ਉਹਨਾਂ ਨੂੰ ਬਹੁਤ ਤੇਜ਼ੀ ਨਾਲ ਵਰਤ ਰਿਹਾ, ਪਰ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਬਣਨ ਦਾ ਸਮਾਂ ਨਹੀਂ ਦੇ ਰਿਹਾ ਹੈਗਾ। ਨਾ ਮੁੱਕਣਯੋਗ ਸਾਧਨ ਜਿਸ ਤਰ੍ਹਾਂ ਸੂਰਜ ਊਰਜਾ ਤੇ ਪੌਣ ਊਰਜਾ ਹੈਗੀ ਆ, ਜਾਂ ਪਾਣੀ ਤੋਂ ਪੈਦਾ ਕਰਦੇ ਅਸੀਂ ਬਿਜਲੀ ਪੈਦਾ ਕਰਦੇ ਹਾਂ, ਇਹ ਨਾ ਮੁੱਕਣਯੋਗ ਸਾਧਨ ਨੇ ਜਿਨ੍ਹਾਂ ਨੂੰ ਕੀ ਆ ਬਾਰ-ਬਾਰ ਸਾਡੇ ਕੋਲ ਪੈਦਾ ਹੁੰਦੇ ਰਹਿੰਦੇ ਨੇ ਕੁਦਰਤੀ ਤੌਰ ਤੇ। ਫਿਰ ਮਿੱਟੀ ਅਤੇ ਭੂਮੀ ਸਾਧਨ, ਠੀਕ ਹੈ। ਮਿੱਟੀ ਮੀਨਸ ਮਿੱਟੀ ਦੀ ਪਰਿਭਾਸ਼ਾ ਆਪਾਂ ਅੱਗੇ ਕਰਾਂਗੇ। ਭੂਮੀ ਸਾਧਨ ਉਹ ਜਿਹੜੇ ਸਾਡੀ ਜ਼ਮੀਨ ਦੇ ਵਿੱਚ ਨੇ, ਠੀਕ ਹੈ। ਸਮੁੰਦਰੀ ਅਤੇ ਖਣਿਜ ਪਦਾਰਥ ਪੰਜਵੀਂ ਕਿਸਮ ਹੋ ਗਈ, ਸੀਗਾ, ਸਮੁੰਦਰ ਤੋਂ ਮਿਲਦੇ ਨੇ, ਖਣਿਜ ਸਾਧਨ ਨੇ। ਫਿਰ ਸਭ ਤੋਂ ਇੰਪੋਰਟੈਂਟ ਹੈ ਸਾਡੇ ਕੋਲ ਮਨੁੱਖੀ ਸਾਧਨ। ਤੁਸੀਂ ਤੇ ਮੈਂ, ਠੀਕ ਹੈ, ਜਿਹੜੇ ਮਨੁੱਖ ਆ, ਅਸੀਂ ਵੀ ਇੱਕ ਸਾਧਨ ਆ। ਅਸੀਂ ਵੀ ਕੀ ਕਰਦੇ ਹਾਂ? ਕਿਉਂਕਿ ਬਾਕੀ ਸਾਰੇ ਸਾਧਨਾਂ ਦਾ ਸਹੀ ਇਸਤੇਮਾਲ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਮਨੁੱਖ ਹੈ ਜਿਹੜਾ ਉਹ ਇੱਕ ਅੱਛੇ ਜਿਹੜਾ ਹੈ ਉਹ ਸੋਚ ਦੇ ਨਾਲ ਉਹਨਾਂ ਦਾ ਇਸਤੇਮਾਲ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਆਪਾਂ ਇਨ ਡਿਟੇਲ ਅਗਲੇ ਦੇ ਵਿੱਚ ਪੜਾਂਗੇ। ਉਮੀਦ ਕਰਦਾ ਹਾਂ ਤੁਹਾਨੂੰ ਤਿੰਨੋਂ ਕੁਐਸਚਨ ਨੇ ਜਿਹੜੇ ਉਹ ਸਮਝ ਲੱਗੇ ਹੋਣਗੇ, ਠੀਕ ਹੈ। ਮਿੱਟੀ ਦੀ ਪਰਿਭਾਸ਼ਾ ਦਿਓ। ਹੁਣ ਜਦੋਂ ਕਿਤੇ ਵੀ ਜਦੋਂ ਇਹ ਕੁਐਸਚਨ ਆਉਂਦਾ, ਕੁਐਸਚਨ ਜਿਹੜਾ ਖਾਸ ਕਰਕੇ ਜਿਹੜੇ ਇੱਦਾਂ ਦੇ ਬੜੇ ਸਿੰਪਲ ਕੁਐਸਚਨ ਤੁਹਾਨੂੰ ਆਉਂਦੇ ਨੇ, ਉਹਨਾਂ ਦੀ ਕਈ ਵਾਰ ਪਰਿਭਾਸ਼ਾ ਦੇਣ ਲੱਗੇ ਬੱਚੇ ਸ਼ਾਬਦਿਕ ਤੌਰ ਤੇ ਪੇਪਰ ਦੇ ਵਿੱਚ ਲਿਖਦੇ ਹੋਏ ਭੁੱਲ ਜਾਂਦੇ ਨੇ। ਮਿੱਟੀ ਤੋਂ ਮਤਲਬ ਮਿੱਟੀ ਹੀ ਹੁੰਦਾ, ਨਹੀਂ, ਠੀਕ ਹੈ। ਧਰਤੀ ਦੀ ਜਿਹੜੀ ਹੈ ਸਭ ਤੋਂ ਉੱਪਰਲੀ ਛੋਟੀ ਜਿਹੀ ਪਰਤ, ਧਰਤੀ ਦੇ ਉੱਤੇ ਕੀ ਹੈ, ਇੱਕ ਛੋਟੀ ਜਿਹੀ ਪਰਤ ਹੈ, ਖਾਸ ਕਰ ਜਿਨ੍ਹਾਂ ਵਿੱਚ ਅਸੀਂ ਫਸਲਾਂ ਉਗਾਉਂਦੇ ਹਾਂ, ਠੀਕ ਹੈ, ਜਿਹੜੀ ਕਾਹਦੀ ਬਣੀ ਹੁੰਦੀ ਆ? ਮੂਲ ਚਟਾਨਾਂ ਦੀ ਤੇ ਟੁੱਟਣ ਭੱਜਣ ਨਾਲ, ਠੀਕ ਹੈ, ਜਲਵਾਯੂ ਕਾਰਨ, ਜੀਵ ਨੇ ਜਿਹੜੇ ਮਰਦੇ ਨੇ, ਠੀਕ ਹੈ, ਛੋਟੇ ਵੱਡੇ ਤੁਸੀਂ ਮੈਂ ਸਾਰੇ ਹੀ ਜਿਨ੍ਹਾਂ ਜਾਨ ਹੈ ਉਹਨਾਂ ਦੇ ਗਲਣ ਸੜਨ ਨਾਲ, ਰੁੱਖ ਬੂਟੇ ਨੇ ਜਿਹੜੇ ਇਹ ਗਲ ਸੜ ਜਾਂਦੇ ਨੇ, ਇਨ ਆਦਿ ਦੇ ਤੱਤਾਂ ਦੇ ਅਸਰ ਕਾਰਨ ਬਣਦੀ ਹੈ।
ਠੀਕ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਮਿੱਟੀ ਕਹਿੰਦੇ ਹਾਂ। ਠੀਕ ਹੈ, ਜਿਹੜਾ ਉੱਪਰ ਸਾਡੇ ਕੋਲ ਥੋੜ੍ਹਾ ਜਿਹਾ ਭਾਗ ਹੁੰਦਾ ਆ। ਅਗਰ ਤੁਹਾਡੇ ਵਿੱਚੋਂ ਕੋਈ ਬੱਚਾ ਦਰਿਆ ਦੇ ਵਿੱਚ ਗਿਆ ਤਾਂ ਉਹਨੇ ਦੇਖਿਆ ਹੋਊਗਾ, ਜਦੋਂ ਪਾਣੀ ਹੈ ਜਿਹੜਾ ਉਹ ਵਹਿ ਕੇ ਆਉਂਦਾ ਤਾਂ ਉੱਥੇ ਰੇਤੇ ਦੇ ਉੱਤੇ ਕੀ ਕਰਦਾ, ਇੱਕ ਪਤਲੀ ਜਿਹੀ ਤਹਿ ਹੈ ਜਿਹੜੀ ਉਹਨੂੰ ਬਣਾ ਦਿੰਦਾ ਆ। ਠੀਕ ਹੈ, ਜਦੋਂ ਪਾਣੀ ਵਾਪਸ ਹੋ ਜਾਂਦਾ ਤਾਂ ਉਹ ਪਤਲੀ ਤਹਿ ਹੈ ਜਿਹੜੀ, ਕਈ ਵਾਰ ਬੱਚੇ ਉਹਨੂੰ ਹੱਥ ਨਾਲ ਹੀ ਉੱਪਰ ਐਂ ਚੁੱਕ ਲੈਂਦੇ ਨੇ, ਰੇਤਾ ਥੱਲੇ ਰਹਿ ਜਾਂਦਾ। ਉਹ ਪਤਲੀ ਤਹਿ ਜਿਹੜੀ ਚੀਕਣੀ ਮਿੱਟੀ ਦੀ ਉਹ ਹੱਥ ਨਾਲ ਚੱਕੀ ਜਾਂਦੀ ਆ, ਤਾਂ ਉਹ ਜਿਹੜੀ ਆ ਚਟਾਨਾਂ ਦੇ ਟੁੱਟਣ ਭੱਜਣ ਨਾਲ ਹੀ ਪਾਣੀ ਦੇ ਨਾਲ ਤਹਿ ਨਾਲ ਬਣੀ ਹੁੰਦੀ ਆ, ਤਾਂ ਜਿਸ ਨੂੰ ਅਸੀਂ ਮਿੱਟੀ ਕਹਿੰਦੇ ਹੈਗੇ ਆ। ਸਮੁੰਦਰ ਤੋਂ ਸਾਨੂੰ ਕੀ ਕੀ ਪ੍ਰਾਪਤ ਹੁੰਦਾ? ਠੀਕ ਹੈ, ਹੁਣ ਇੱਥੇ ਤੁਹਾਡੇ ਲਈ ਜਨਰਲ ਨੌਲੇਜ ਦਾ ਕੁਐਸਚਨ ਹੈ ਇੱਕ ਕਿ ਧਰਤੀ ਉੱਤੇ ਸਮੁੰਦਰ ਸਾਡੇ ਕੋਲ ਹੈ ਜਿਹੜਾ ਜਾਂ ਪਾਣੀ ਹੈ, ਉਹ ਕਿੰਨੇ ਪ੍ਰਤੀਸ਼ਤ ਭਾਗ ਦੇ ਵਿੱਚ ਹੈਗਾ? ਇਹ ਆਨਸਰ ਤੁਸੀਂ ਕਮੈਂਟਸ ਦੇ ਵਿੱਚ ਮੈਨੂੰ ਦੱਸਣਾ ਆ। ਠੀਕ ਹੈ, ਸਮੁੰਦਰਾਂ ਤੋਂ ਸਾਨੂੰ ਵੱਡੀਆਂ ਮਾਤਰਾ ਵਿੱਚ ਮੱਛੀਆਂ, ਮੋਤੀ, ਘੋਗੇ, ਸਿੱਪੀਆਂ, ਹੀਰੇ ਜਵਾਹਰਾਤ ਆਦਿ ਮਿਲਦੇ ਹਨ। ਇਸ ਤੋਂ ਇਲਾਵਾ ਸਮੁੰਦਰ ਬਹੁਤ ਵੱਡੀ ਮਾਤਰਾ ਵਿੱਚ ਜੈਵਿਕ ਪਦਾਰਥ, ਖਣਿਜ ਅਤੇ ਸ਼ਕਤੀ ਸਾਧਨ ਵੀ ਪ੍ਰਦਾਨ ਕਰਦੇ ਹਨ। ਠੀਕ ਹੈ, ਤਾਂ ਇਸ ਕਰਕੇ ਸਮੁੰਦਰ ਤੋਂ ਸਾਨੂੰ ਬਹੁਤ ਸਾਰਾ ਭਾਗ ਹੁੰਦਾ ਹੈ, ਕਿਉਂਕਿ ਧਰਤੀ ਦਾ ਜਿਹੜਾ ਜ਼ਿਆਦਾਤਰ ਹਿੱਸਾ ਹੈ ਉਹ ਕੀ ਹੈਗਾ? ਸਮੁੰਦਰਾਂ ਦੇ ਰੂਪ ਵਿੱਚ ਹੈ ਜਾਂ ਪਾਣੀ ਦੇ ਰੂਪ ਵਿੱਚ ਹੈ। ਇਹੀ ਤੁਹਾਡਾ ਕੁਐਸਚਨ ਵੀ ਹੈਗਾ ਛੋਟਾ ਕਿ ਤੁਸੀਂ ਮੈਨੂੰ ਦੱਸਣਾ ਕਿ ਧਰਤੀ ਤੇ ਕਿੰਨੇ ਪ੍ਰਤੀਸ਼ਤ ਭਾਗ ਦੇ ਵਿੱਚ ਪਾਣੀ ਹੈਗਾ। ਕਮੈਂਟਸ 'ਚ ਆਨਸਰ ਜ਼ਰੂਰ ਦਿਓ। ਸਾਧਨਾਂ ਦੀ ਸਹੀ ਸੰਭਾਲ ਕਿਵੇਂ ਹੋ ਸਕਦੀ ਹੈ? ਹੁਣ ਸਾਨੂੰ ਸਾਧਨ ਪਤਾ ਲੱਗ ਗਿਆ ਕਿ 6 ਤਰ੍ਹਾਂ ਦੇ ਹੁੰਦੇ ਨੇ। ਠੀਕ ਹੈ, ਹੁਣ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਆ, ਜਿਹੜੀ ਕਿ ਬੜੀ ਹੀ ਇੱਕ ਸਾਡੇ ਲਈ ਇੱਕ ਤਰ੍ਹਾਂ ਨਾਲ ਮੈਂ ਕਹਿ ਸਕਦਾ ਬਦਕਿਸਮਤੀ ਵਾਲੀ ਗੱਲ ਹੈਗੀ ਆ ਕਿ ਸਾਡੇ ਲੋਕ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ, ਖਾਸ ਕਰ ਆਪਾਂ ਗੱਲ ਪੰਜਾਬ ਦੀ ਕਰੀਏ, ਭਾਰਤ ਦੀ ਕਰੀਏ, ਠੀਕ ਹੈ, ਬਾਕੀ ਦੇਸ਼ਾਂ ਦੇ ਮੁਕਾਬਲੇ ਜਿਹੜੇ ਡਿਵੈਲਪ ਕੰਟਰੀਜ਼ ਨੇ, ਅਸੀਂ ਆਪਣੇ ਸਾਧਨਾਂ ਦੀ ਸਹੀ ਸਾਂਭ ਸੰਭਾਲ ਨਹੀਂ ਕਰ ਰਹੇ ਹੈਗੇ। ਠੀਕ ਹੈ, ਜਿਹੜੀ ਕਿ ਬਹੁਤ ਜ਼ਰੂਰੀ ਆ ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਨਸਲਾਂ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਹੀ ਖੁਸ਼ਹਾਲ ਜ਼ਿੰਦਗੀ ਮਿਲ ਸਕੇ। ਤਾਂ ਕੀ ਕਰਨਾ ਚਾਹੀਦਾ ਹੈ? ਕੁਦਰਤ ਜਿਹੜੇ ਸਾਧਨ ਨੇ ਮਨੁੱਖ ਨੂੰ ਕੁਦਰਤ ਦੀ ਵੱਡੀ ਦੇਣ ਨੇ, ਇਹਨਾਂ ਦੀ ਸਾਂਭ ਸੰਭਾਲ ਦਾ ਆਪਸ ਵਿੱਚ ਬਹੁਤ ਨੇੜੇ ਦਾ ਸੰਬੰਧ ਹੈ, ਜ਼ਰੂਰੀ ਹੈ। ਕਿੱਦਾਂ? ਵਰਤੋਂ ਕਰਨ ਸਮੇਂ ਇਹਨਾਂ ਨੂੰ ਵਿਅਰਥ ਨਾ ਜਾਣ ਦਿਓ। ਠੀਕ ਹੈ, ਚਾਹੇ ਤੁਸੀਂ ਖਾਣੇ ਖਾ ਰਹੇ ਹੋ, ਚਾਹੇ ਤੁਸੀਂ ਪੈਟਰੋਲ ਡੀਜ਼ਲ ਵਰਤ ਰਹੇ ਹੋ, ਕੋਈ ਵੀ ਚੀਜ਼, ਚਾਹੇ ਪਾਣੀ ਵਰਤ ਰਹੇ ਹੋ। ਅੱਜ ਦੇ ਸਮੇਂ ਦਾ ਸਭ ਤੋਂ ਜਿਹੜਾ ਇੰਪੋਰਟੈਂਟ ਪਾਰਟ ਹੈ ਉਹ ਹੈ ਪੀਣ ਵਾਲਾ ਪਾਣੀ, ਜਿਹਨੂੰ ਖਾਸ ਕਰ ਪੰਜਾਬ ਦੇ ਲੋਕ ਬੜਾ ਹੀ ਅਜਾਈਂ ਵਰਤ ਰਹੇ ਨੇ। ਅਸੀਂ ਇਹਨੂੰ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਵਰਤਣਾ ਹੈ, ਕਿਤੇ ਵੀ ਵਿਅਰਥ ਨਹੀਂ ਜਾਣ ਦਿੱਤਾ ਜਾਣਾ ਚਾਹੀਦਾ। ਦੁਬਾਰਾ ਵਰਤੋਂ ਵਿੱਚ ਲਿਆਂਦੇ ਜਾ ਸਕਣ ਅਤੇ ਸਾਧਨਾਂ ਨੂੰ ਮੁੜ ਵਰਤੋਂ ਵਿੱਚ ਲਿਆਂਦਾ ਜਾਵੇ। ਠੀਕ ਹੈ, ਕਈ ਸਾਧਨ ਇੱਦਾਂ ਦੇ ਨੇ ਜਿਨ੍ਹਾਂ ਨੂੰ ਦੁਬਾਰਾ, ਜਿਸ ਤਰ੍ਹਾਂ ਤੁਸੀਂ ਹੁਣ ਕਾਪੀਆਂ ਦੇ ਕਾਗਜ਼ ਵਰਤਦੇ ਹੋ, ਅਸੀਂ ਰੱਦੀ 'ਚ ਵੇਚ ਕੇ ਦੁਬਾਰਾ ਇਹਨਾਂ ਨੂੰ ਰੀਸਾਈਕਲ ਕਰ ਸਕਦੇ ਹੈਗੇ ਆ। ਠੀਕ ਹੈ ਨਾ, ਪਾਣੀ ਨੂੰ ਦੁਬਾਰਾ ਸਾਫ਼ ਕੀਤਾ ਜਾ ਸਕਦਾ ਹੈਗਾ ਆ। ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਨੂੰ ਰੀਸਾਈਕਲ ਕੀਤਾ ਜਾ ਸਕਦਾ, ਜਿਨ੍ਹਾਂ ਨੂੰ ਦੁਬਾਰਾ ਵਰਤੋਂ ਦੇ ਵਿੱਚ ਲਿਆਇਆ ਜਾ ਸਕਦਾ। ਪਲਾਸਟਿਕ ਹੈ, ਲੋਹਾ ਹੈ, ਠੀਕ ਹੈ ਨਾ, ਬਹੁਤ ਸਾਰੇ ਇੱਦਾਂ ਦੇ ਪ੍ਰੋਡਕਟ ਨੇ। ਤਾਂ ਇਸ ਕਰਕੇ ਸਾਨੂੰ ਉਹਨਾਂ ਦੀ ਦੁਬਾਰਾ ਵਰਤੋਂ 'ਚ ਲੈ ਕੇ ਆਉਣਾ ਚਾਹੀਦਾ ਹੈ। ਇਹਨਾਂ ਦੀ ਵਰਤੋਂ ਸੰਬੰਧੀ ਨਿਯਮ ਬਣਾਏ ਜਾਣ। ਸਰਕਾਰਾਂ ਨੂੰ ਵੀ ਇਹਨਾਂ ਦੀ ਵਰਤੋਂ ਸੰਬੰਧੀ ਸਖਤ ਨਿਯਮ ਬਣਾਏ ਜਾਣੇ ਚਾਹੀਦੇ। ਜਿਸ ਤਰ੍ਹਾਂ ਕਿ ਹੁਣ ਗਰਮੀਆਂ ਵੱਧਦੀਆਂ ਨੇ, ਸ਼ਹਿਰਾਂ ਦੇ ਵਿੱਚ ਨਿਯਮ ਬਣ ਜਾਂਦੇ ਨੇ ਕਿ ਪਾਣੀ ਹੈ ਜਿਹੜਾ ਉਹ ਸਮੇਂ ਸਿਰ ਆਉਂਦਾ, ਪਾਣੀ ਦੀ ਵਰਤੋਂ ਆ ਗੱਡੀਆਂ ਧੋਣ ਦੇ ਵਿੱਚ ਜਾਂ ਸੜਕਾਂ ਧੋਣ 'ਚ ਨਹੀਂ ਵਰਤੋਂ ਕੀਤੀ ਜਾਂਦੀ। ਠੀਕ ਹੈ ਨਾ, ਤਾਂ ਸਾਧਨਾਂ ਦੀ ਸਹੀ ਵਰਤੋਂ ਲਈ ਸਰਕਾਰ ਨੂੰ ਵੀ ਸਖਤ ਤੋਂ ਸਖਤ ਨਿਯਮ ਬਣਾਉਣੇ ਚਾਹੀਦੇ ਆ, ਤਾਂ ਕਿ ਲੋਕ ਨੇ ਜਿਹੜੇ ਉਹ ਸਹੀ ਤਰੀਕੇ ਦੇ ਨਾਲ ਇਹਨਾਂ ਦੀ ਵਰਤੋਂ ਕਰਨ। ਲੋਕਾਂ ਵਿੱਚ ਸਾਧਨਾਂ ਦੀ ਸਾਂਭ ਸੰਭਾਲ ਬਾਰੇ ਜਾਗਰਤੀ ਪੈਦਾ ਕੀਤੀ ਜਾਵੇ। ਇਸ ਚੀਜ਼ ਦੀ ਵੀ ਸਾਡੇ ਦੇਸ਼ ਵਿੱਚ ਘਾਟ ਹੈਗੀ ਆ ਬੱਚਿਓ, ਠੀਕ ਹੈ। ਸਕੂਲਾਂ ਦੇ ਵਿੱਚ ਅਸੀਂ ਤੁਹਾਨੂੰ ਬਾਰ-ਬਾਰ ਦੱਸਦੇ ਹਾਂ, ਪਰ ਆਮ ਲੋਕਾਂ ਦੇ ਵਿੱਚ ਸਾਧਨਾਂ ਦੀ ਸਾਂਭ ਸੰਭਾਲ ਬਾਰੇ ਜਾਗਰਤੀ ਨਹੀਂ ਹੈਗੀ। ਇਹੀ ਕਾਰਨ ਹੈ ਕਿ ਅਸੀਂ ਅੱਜ ਵੀ ਖੇਤਾਂ ਦੇ ਵਿੱਚ ਪਰਾਲੀਆਂ ਨੂੰ ਜਾਂ ਖੇਤੀ ਦੇ ਜਿੱਦਾਂ ਹੁਣ ਅੱਜ ਕੱਲ੍ਹ ਤੂੜੀ ਦੇ ਵਾਹਣ ਨੇ, ਉਹਨਾਂ ਨੂੰ ਅੱਗ ਲਾਉਂਦੇ ਹਾਂ, ਠੀਕ ਹੈ। ਲੋਕਾਂ ਨੂੰ ਜਾਗਰਤੀ ਨਹੀਂ, ਲੋਕਾਂ ਨੂੰ ਅਸੀਂ ਜਾਗਰਿਤ ਨਹੀਂ ਕਰ ਸਕੇ ਪੜ੍ਹਾਈ ਦੇ ਥਰੂ ਜਾਂ ਮੀਡੀਆ ਦੇ ਥਰੂ ਕਿ ਉਹ ਇਹੋ ਜਿਹੇ ਕੰਮ ਨਾ ਕਰਨ ਤੇ ਸਾਂਭ ਸੰਭਾਲ ਜਿਹੜੀ, ਚਾਹੇ ਸਾਡੀ ਮਿੱਟੀ ਹੈ, ਚਾਹੇ ਪਾਣੀ ਹੈ, ਚਾਹੇ ਸਾਡੇ ਜਿਹੜੇ ਪੈਟਰੋਲੀਅਮ ਪ੍ਰੋਡਕਟਸ ਹੈ, ਉਹਨਾਂ ਦੀ ਵਰਤੋਂ ਅਸੀਂ ਜਿਹੜੀ ਆ ਅਜਾਈਂ ਕਰ ਰਹੇ ਹਾਂ। ਲੋਕ ਉਹਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ, ਇਸ ਸੰਬੰਧੀ ਜਾਗਰਤੀ ਪੈਦਾ ਕਰਨ ਦੀ ਬਹੁਤ ਸਾਰੀ ਲੋੜ ਹੈਗੀ ਆ। ਸਾਧਨਾਂ ਦੀ ਵਰਤੋਂ ਕਰਨ ਵਾਲਿਆਂ ਦੇ ਆ ਬਹੁਤ ਜ਼ਰੂਰੀ ਆ ਗਿਆਨ ਦਾ, ਵਿੱਦਿਆ ਦਾ, ਤਕਨੀਕੀ ਸਿੱਖਿਆ ਦਾ ਪੱਧਰ ਉੱਚਾ ਚੁੱਕਿਆ ਜਾਵੇ। ਤੁਹਾਨੂੰ ਬੱਚਿਓ ਇਸੇ ਕਰਕੇ ਪੜ੍ਹਾਇਆ ਜਾ ਰਿਹਾ, ਸਰਕਾਰ ਤੁਹਾਡੇ ਤੇ ਪੈਸਾ ਲਗਾ ਰਹੀ ਹੁੰਦੀ ਆ ਕਾਹਤੇ? ਤੁਹਾਡੇ ਗਿਆਨ 'ਚ ਵਾਧਾ ਹੋਵੇ, ਵਿੱਦਿਆ 'ਚ ਵਾਧਾ ਹੋਵੇ, ਤਕਨੀਕ ਸਿੱਖਿਆ ਦਾ ਪੱਧਰ ਉੱਚਾ ਜਾ ਸਕੇ, ਤਾਂ ਕਿ ਤੁਸੀਂ ਜਿਹੜੇ ਸਾਧਨ ਨੇ ਉਹਨਾਂ ਦਾ ਸਹੀ ਵਰਤੋਂ ਕਰੋ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਉਹ ਫਾਇਦੇ 'ਚ ਹੋਵੇ। ਤਾਂ ਇਸ ਕਰਕੇ ਇਹ ਪੰਜ ਪੁਆਇੰਟ ਨੇ। ਪੈਰਾਗ੍ਰਾਫ ਟਾਈਪ ਜਿਹੜਾ ਕੁਐਸਚਨ ਆਉਂਦਾ ਤੁਹਾਨੂੰ, ਉਹ ਇਸ ਨਾਲ ਸੰਬੰਧਿਤ ਆਉਂਦਾ ਹੈਗਾ ਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਸਾਡੇ ਕੋਲ ਨੇ 50 ਤੋਂ 60 ਸ਼ਬਦਾਂ ਵਾਲੇ ਆਨਸਰ, ਜੀਵ ਤੇ ਨਿਰਜੀਵ ਸਾਧਨਾਂ ਵਿੱਚ ਅੰਤਰ, ਠੀਕ। ਦੋ ਅਲੱਗ ਨਾਲ ਹੈਡਿੰਗ ਬਣਾਓ, ਜੀਵ ਸਾਧਨ ਤੇ ਨਿਰਜੀਵ ਸਾਧਨ, ਠੀਕ ਹੈ। ਜੀਵ ਸਾਧਨ ਉਹ ਮੁੱਢਲੇ ਸਾਧਨ ਹਨ, ਠੀਕ, ਜਿਹੜੇ ਕਿ ਜਾਨਦਾਰ ਵਸਤਾਂ ਤੋਂ ਉਤਪੰਨ ਹੁੰਦੇ ਹਨ, ਠੀਕ। ਸੰਸਾਰ ਦੇ ਲਗਭਗ 85% ਭੋਜਨ ਪਦਾਰਥ ਇਹਨਾਂ ਵਸਤਾਂ ਉੱਪਰ ਹੀ ਨਿਰਭਰ ਕਰਦੇ ਹਨ। ਜੀਵ ਜੰਤੂ ਅਤੇ ਪੌਦੇ ਜੀਵ ਸਾਧਨ ਅਖਵਾਉਂਦੇ ਹਨ, ਠੀਕ ਹੈ। ਸਾਡੇ ਜਿਹੜੇ ਖਾਣੇ ਦਾ ਹਿੱਸਾ ਆ, ਜ਼ਿਆਦਾਤਰ ਕੀ ਆ? ਜੀਵ ਜੰਤੂ ਨੇ ਤੇ ਪੌਦੇ ਨੇ। ਇਹ ਸਾਰੇ ਕੀ ਨੇ? ਜੀਵ ਸਾਧਨ ਨੇ। ਤੇ ਸਾਡੇ 85% ਹਿੱਸਾ ਜਿਹੜਾ ਹੈਗਾ, ਚਾਹੇ ਅਸੀਂ ਮਸਾਲੇ ਖਾਂਦੇ ਹਾਂ, ਚਾਹੇ ਕਣਕ, ਚੌਲ, ਜੋ ਵੀ ਕੁਝ ਖਾਂਦੇ ਹੈਗੇ ਆ, ਠੀਕ ਹੈ, ਮੀਟ ਖਾਂਦੇ ਹਾਂ, ਅੰਡੇ ਖਾਂਦੇ ਹਾਂ, ਕੁਝ ਵੀ ਖਾਂਦੇ ਹਾਂ, ਠੀਕ ਹੈ, ਤਾਂ ਉਹ ਸਾਡਾ ਖਾਣੇ ਦਾ ਜੀਵ ਸਾਧਨ ਹੀ ਹੈਗੇ ਨੇ। ਬਸ ਤੁਸੀਂ ਇੱਕ ਮੁੱਢਲੇ ਸਾਧਨ ਨੇ ਤੇ ਜਾਨਦਾਰ ਵਸਤਾਂ ਤੋਂ ਉਤਪੰਨ ਹੁੰਦੇ ਹਨ, ਠੀਕ ਹੈ। ਸੰਸਾਰ ਦੇ ਲਗਭਗ 85% ਜਿਹੜਾ ਹੈ ਉਹ ਭੋਜਨ ਇਹਨਾਂ ਪਦਾਰਥਾਂ ਉੱਤੇ ਹੀ ਨਿਰਭਰ ਕਰਦਾ ਹੈ। ਫਿਰ ਆ ਗਏ ਨਿਰਜੀਵ ਸਾਧਨ। ਕੁਦਰਤ ਤੋਂ ਮਿਲਣ ਵਾਲੀਆਂ ਨਿਰਜੀਵ ਵਸਤੂਆਂ ਨੇ ਜਿਨ੍ਹਾਂ 'ਚ ਵੀ ਜਾਨ ਨਹੀਂ ਹੁੰਦੀ, ਇਹ ਵੀ ਲਿਖ ਸਕਦੇ ਹੋ, ਜਿਵੇਂ ਕਿ ਖਣਿਜ ਪਦਾਰਥ ਨੇ, ਸੂਰਜ ਹੈ, ਪਾਣੀ ਹੈ, ਠੀਕ ਹੈ, ਨਿਰਜੀਵ ਸਾਧਨ ਨੇ। ਇਹ ਵੀ ਸਾਡੇ ਲਈ ਬਹੁਤ ਜ਼ਰੂਰੀ ਨੇ, ਠੀਕ ਹੈ। ਇਹ ਹੋ ਗਿਆ ਜੀਵ ਤੇ ਨਿਰਜੀਵ ਸਾਧਨਾਂ ਵਿੱਚ ਅੰਤਰ। ਫਿਰ ਭੂਮੀ ਅਤੇ ਮਿੱਟੀ ਸਾਧਨਾਂ ਦੀ ਮਹੱਤਤਾ ਤੇ ਇੱਕ ਨੋਟ ਲਿਖੋ, ਠੀਕ ਹੈ। ਆਪਾਂ ਨੂੰ ਪਤਾ ਲੱਗ ਗਿਆ ਕਿ ਮਿੱਟੀ ਜਿਹੜੀ ਆ ਧਰਤੀ ਦੀ ਸਭ ਤੋਂ ਉੱਪਰਲੀ ਤਹਿ ਆ, ਛੋਟੀ ਜਿਹੀ ਪਰਤ ਆ, ਜਿਹੜੀ ਕਿਹੜੀ ਹੁੰਦੀ ਆ? ਮੂਲ ਚਟਾਨਾਂ ਦੇ ਟੁੱਟਣ ਭੱਜਣ, ਜਲਵਾਯੂ, ਜੀਵਾਂ ਅਤੇ ਰੁੱਖਾਂ ਬੂਟਿਆਂ ਦੇ ਗਲਣ ਸੜਨ ਦੇ ਅਸਰ ਕਾਰਨ ਬਣਦੀ ਹੈ। ਇਹ ਪੌਦਿਆਂ ਅਤੇ ਫਸਲਾਂ ਦੇ ਉੱਗਣ ਵਿੱਚ ਕੀ ਕਰਦੀ ਆ? ਅਹਿਮ ਰੋਲ ਅਦਾ ਕਰਦੀ ਹੈ। ਭੂਮੀ ਉੱਪਰ ਮਨੁੱਖ ਆਪਣੀਆਂ ਆਰਥਿਕ ਅਤੇ ਹੋਰ ਗਤੀਵਿਧੀਆਂ, ਆਰਥਿਕ ਮੀਨਸ ਜਿਨ੍ਹਾਂ ਤੋਂ ਸਾਨੂੰ ਪੈਸਾ ਮਿਲਦਾ ਹੈ, ਠੀਕ ਹੈ, ਹੋਰ ਗਤੀਵਿਧੀਆਂ ਕਰਦਾ ਹੈ। ਭੂਮੀ ਅਤੇ ਮਿੱਟੀ ਸਾਧਨਾਂ ਦੀ ਵਰਤੋਂ ਮਨੁੱਖ ਦੁਆਰਾ ਖੇਤੀਬਾੜੀ ਕਰਨ, ਉਦਯੋਗ ਲਗਾਉਣ, ਆਵਾਜਾਈ ਦੇ ਸਾਧਨ ਵਿਕਸਿਤ ਕਰਨ, ਖੇਡਾਂ ਖੇਡਣ ਲਈ, ਸੈਰ ਸਪਾਟੇ ਆਦਿ ਕੰਮਾਂ ਲਈ ਕੀਤੀ ਜਾਂਦੀ ਹੈ, ਠੀਕ ਹੈ। ਇੱਥੇ ਖਿਆਲ ਰੱਖਣਾ, ਜਿਸ ਤਰ੍ਹਾਂ ਇੱਕ ਮਿੱਟੀ ਹੈ, ਮਿੱਟੀ ਕੀ ਹੈ? ਇੱਕ ਉਨਾ ਕੁ ਭਾਗ ਹੈ ਜਿਹਦੇ ਜਿਸ ਤਰ੍ਹਾਂ ਅਸੀਂ ਫਸਲਾਂ ਉਗਾਉਂਦੇ ਹਾਂ, ਜਿਹੜਾ ਉਪਜਾਊ ਹੈਗਾ। ਜਦੋਂ ਅਸੀਂ ਭੂਮੀ ਦੀ ਗੱਲ ਕਰਦੇ ਹਾਂ ਤਾਂ ਐਜ਼ ਏ ਹੋਲ ਕਰਦੇ ਹਾਂ, ਪੂਰੀ ਜ਼ਮੀਨ ਦੀ ਗੱਲ ਕਰਦੇ ਹਾਂ, ਠੀਕ ਹੈ, ਜਿੱਥੇ ਅਸੀਂ ਉਦਯੋਗ ਵੀ ਲਾਉਂਦੇ ਹਾਂ, ਸੜਕਾਂ ਬਣਾਉਂਦੇ ਹਾਂ, ਠੀਕ ਹੈ, ਜਾਂ ਸਾਡੇ ਖੇਡਾਂ ਖੇਡਣ ਦੇ ਮੈਦਾਨ ਨੇ, ਜਾਂ ਸੈਰ ਸਪਾਟੇ ਲਈ ਪਹਾੜ ਨੇ, ਠੀਕ ਹੈ, ਚਾਰਗਾਹਾਂ ਨੇ ਜਾਂ ਜਿਹੜੀਆਂ ਨੇ ਘਾਟੀਆਂ ਨੇ, ਠੀਕ, ਉਹ ਸਾਰੇ ਨੂੰ ਅਸੀਂ ਭੂਮੀ ਦੇ ਵਿੱਚ ਸ਼ਾਮਲ ਕਰ ਲੈਂਦੇ ਹਾਂ। ਤਾਂ ਇਸ ਕਰਕੇ ਇਹਨਾਂ ਸਾਰਿਆਂ ਦੇ ਨਾਲ ਹੀ ਜਿਹੜਾ ਸੰਸਾਰ ਚੱਲਦਾ। ਤਾਂ ਮਿੱਟੀ ਅਤੇ ਭੂਮੀ ਸਾਧਨਾਂ ਦੀ ਮਹੱਤਤਾ ਜਿਹੜੀ ਹੈ ਉਹ ਹਰ ਇੱਕ ਚੀਜ਼ ਲਈ ਜ਼ਰੂਰੀ ਹੈ, ਬੇਸਿਕ ਹੈ, ਕਿਉਂਕਿ ਅਸੀਂ ਸਾਰਾ ਕੁਝ ਜ਼ਮੀਨ ਦੇ ਉੱਤੇ ਹੀ ਕਰਨਾ ਹੁੰਦਾ ਹੈ, ਮਿੱਟੀ ਦੀ ਮਦਦ ਨਾਲ ਹੀ ਕਰਨਾ ਹੁੰਦਾ ਹੈ। ਖਣਿਜ ਪਦਾਰਥ ਸਾਨੂੰ ਕਿੱਥੋਂ ਪ੍ਰਾਪਤ ਹੁੰਦੇ ਹਨ? ਠੀਕ ਹੈ, ਇਹਨਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਖਣਿਜ ਪਦਾਰਥ ਸਾਨੂੰ ਧਰਤੀ 'ਚੋਂ ਮਿਲਣ ਵਾਲੇ ਪਦਾਰਥ ਹਨ, ਠੀਕ ਹੈ। ਕੋਲਾ, ਲੋਹਾ, ਸੋਨਾ ਜੋ ਵੀ ਹੈ, ਅਸੀਂ ਚਾਹੇ ਉਹ ਕਿੱਥੋਂ ਕੱਢਦੇ ਹਾਂ? ਅਸੀਂ ਧਰਤੀ ਤੋਂ ਕੱਢਦੇ ਹਾਂ। ਇਹ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਧਾਤੂ ਖਣਿਜ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰੀ ਆ, ਠੀਕ ਹੈ, ਅੱਗੇ ਆਪਾਂ ਇਹਨੂੰ ਕਰਾਂਗੇ ਵੀ, ਇੱਕ ਅਧਾਤੂ ਜਾਂ ਜਿਨ੍ਹਾਂ ਨੂੰ ਖਣਿਜ ਜਿਹੜੇ ਦੂਸਰੇ ਕਹਿ ਦਿੰਦੇ ਆ, ਅਧਾਤੂ ਖਣਿਜ। ਧਾਤੂ ਖਣਿਜਾਂ ਵਿੱਚ ਕਿਹੜੇ ਕਿਹੜੇ ਆਉਂਦੇ ਆ? ਲੋਹਾ, ਤਾਂਬਾ, ਚਾਂਦੀ, ਸੋਨਾ, ਐਲੂਮੀਨੀਅਮ। ਅਧਾਤੂ ਖਣਿਜ ਪਦਾਰਥਾਂ ਵਿੱਚ, ਠੀਕ ਹੈ, ਪੈਟਰੋਲੀਅਮ, ਕੋਲਾ, ਅੰਬਰਕ, ਮੈਗਨੀਜ਼ ਆਦਿ ਸ਼ਾਮਿਲ ਹਨ। ਖਣਿਜ ਸਾਧਨ ਅਲੱਗ-ਅਲੱਗ ਪ੍ਰਕਾਰ ਦੀਆਂ ਚਟਾਨਾਂ ਤੋਂ ਪ੍ਰਾਪਤ ਹੁੰਦੇ ਹਨ। ਅਸਲ 'ਚ ਖਣਿਜ ਪਦਾਰਥ ਹੁੰਦੇ ਕੀ ਨੇ? ਇੱਕ ਤਰ੍ਹਾਂ ਦੀਆਂ ਚਟਾਨਾਂ ਹੀ ਹੁੰਦੀਆਂ ਨੇ, ਠੀਕ ਹੈ, ਜਿਨ੍ਹਾਂ ਦੀ ਬਣਤਰ 'ਚ ਫਰਕ ਹੁੰਦਾ ਆ। ਫਿਰ ਇਹਨਾਂ ਨੂੰ ਅਸੀਂ ਵਰਤਦੇ ਕਿੱਥੇ ਆ? ਅਸੀਂ ਇਹਨਾਂ ਨੂੰ ਕਿੱਥੇ ਵਰਤਦੇ ਹਾਂ? ਉਦਯੋਗਾਂ ਦੇ ਵਿੱਚ ਵਰਤਦੇ ਹਾਂ। ਜਿੰਨੇ ਵੀ ਸਾਰੀਆਂ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਕੱਚੇ ਮਾਲ ਦੇ ਤੌਰ ਤੇ ਉਦਯੋਗਾਂ 'ਚ ਵਰਤ ਕੇ ਉੱਥੇ ਕੀ ਕਰਦੇ, ਇਹਨਾਂ ਤੋਂ ਕੋਈ ਨਾ ਕੋਈ ਜਿਹੜੀ ਪੱਕਾ ਪ੍ਰੋਡਕਟ ਹੈਗਾ ਉਹ ਬਣਾਉਂਦੇ ਹਾਂ। ਤੇ ਖਣਿਜ ਸਾਡੇ ਉਦਯੋਗਾਂ ਦਾ ਕੀ ਮੰਨੇ ਜਾਂਦੇ ਨੇ? ਆਧਾਰ ਮੰਨੇ ਜਾਂਦੇ ਨੇ। ਜਿੰਨੇ ਖਣਿਜ ਪਦਾਰਥ ਹੋਣਗੇ ਕਿਸੇ ਦੇਸ਼ ਵਿੱਚ ਅੱਛੇ, ਉੱਥੇ ਉਨੇ ਹੀ ਵਧੀਆ ਕੀ ਹੋਣਗੇ? ਉਦਯੋਗ ਹੋਣਗੇ। ਵਿਕਸਿਤ ਅਤੇ ਸੰਭਾਵਿਤ ਸਾਧਨਾਂ ਦੀ ਉਦਾਹਰਨ ਸਹਿਤ ਸਮਝਾਓ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਿਕਸਿਤ ਸਾਧਨ ਕਿਹੜੇ ਹੁੰਦੇ ਨੇ ਬੱਚਿਓ, ਅਲੱਗ-ਅਲੱਗ ਹੈਡਿੰਗ ਬਣਾ ਲੈਣੇ ਆ। ਜਿਹੜੇ ਸਾਧਨ ਕਿਸੇ ਲਾਭਦਾਇਕ ਆਰਥਿਕ ਮਕਸਦ ਵਾਸਤੇ ਵਰਤੇ ਜਾਂਦੇ ਹਨ, ਠੀਕ ਹੈ। ਇਸ ਸ਼ਬਦ ਦਾ ਦੇਖੋ ਬਾਰ-ਬਾਰ ਆਰਥਿਕ ਬਾਰ-ਬਾਰ ਸ਼ਬਦ ਆ ਰਿਹਾ, ਯਾਨੀ ਕਿ ਜਿਹਦਾ ਵਰਤੋਂ ਅਸੀਂ ਕਾਹਦੇ ਲਈ ਕਰਦੇ ਹਾਂ? ਸਾਡੀ ਆਰਥਿਕਤਾ ਵਧਾਉਣ ਲਈ ਕਰਦੇ ਹਾਂ। ਸਾਡੀ ਜਿਹੜੀ ਪੈਸੇ ਨਾਲ ਸੰਬੰਧਿਤ, ਧਨ ਨਾਲ ਸੰਬੰਧਿਤ ਗੱਲਾਂ ਨੇ, ਉਹਨੂੰ ਸਾਨੂੰ ਫਾਇਦਾ ਕਰਦੇ ਨੇ ਉਹਨਾਂ ਨੂੰ। ਤੇ ਉਹਨਾਂ ਦੀ ਵਰਤੋਂ ਆ ਜਿਹੜੀ ਵਿਕਸਿਤ ਇਸ ਕਰਕੇ ਕਿਹਾ ਜਾਂਦਾ, ਉਹਨਾਂ ਦੀ ਵਰਤੋਂ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ, ਇਸ ਕਰਕੇ ਇਹਨਾਂ ਨੂੰ ਵਿਕਸਿਤ ਸਾਧਨ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਚਾਂਦੀ, ਕੋਲਾ, ਪੈਟਰੋਲੀਅਮ, ਠੀਕ ਹੈ, ਬਹੁਤ ਸਾਰੀ ਵਰਤੋਂ ਹੋ ਰਹੀ ਹੈ। ਫਿਰ ਇਹੀ ਤਕਰੀਬਨ ਸਾਧਨ ਨੇ ਜਿਹੜੇ ਇਹ ਮੁੱਕਣਯੋਗ ਸਾਧਨ ਵੀ ਹੈਗੇ ਨੇ, ਠੀਕ ਹੈ, ਇਹ ਵੀ ਇੱਥੇ ਖਿਆਲ ਰੱਖਣਾ। ਸੰਭਾਵਿਤ ਸਾਧਨ ਉਹ ਨੇ ਜਿਹੜੇ ਸਾਧਨ ਹੈ ਤਾਂ ਕੁਦਰਤ 'ਚ ਮੌਜੂਦ, ਪਰ ਉਹਨਾਂ ਦੀ ਹਜੇ ਵਰਤੋਂ ਅਸੀਂ ਆ ਜਿਹੜੀ ਨਹੀਂ ਹੁੰਦੀ। ਵਰਤੋਂ ਅਸੀਂ ਨਹੀਂ ਹੁੰਦੀ ਮਤਲਬ ਹੋ ਸਕਦੀ ਆ, ਜਾਂ ਵਰਤੋਂ ਕੀ ਹੋ ਰਹੀ ਆ? ਘੱਟ ਹੋ ਰਹੀ ਆ। ਅੱਜ ਦੇ ਸਮੇਂ 'ਚ ਉਹਨਾਂ ਦੀ ਵਰਤੋਂ ਉਨੀ ਨਹੀਂ ਹੋ ਰਹੀ, ਘੱਟ ਹੋ ਰਹੀ ਆ। ਉਹਨਾਂ ਨੂੰ ਕੀ ਕਿਹਾ ਜਾਂਦਾ ਆ? ਸੰਭਾਵਿਤ ਸਾਧਨ ਕਿਹਾ ਜਾਂਦਾ ਹੈ। ਜਿੱਦਾਂ ਪਹਾੜਾਂ 'ਚੋਂ ਉਤਰਦੀਆਂ ਨਦੀਆਂ ਬਿਜਲੀ ਪੈਦਾ ਕਰਨ ਵਾਸਤੇ ਸੰਭਾਵਿਤ ਸਾਧਨ ਨੇ, ਠੀਕ ਹੈ। ਹਜੇ ਬਿਜਲੀ ਅਸੀਂ ਪਾਣੀਆਂ ਤੋਂ ਪੂਰੀ ਜ਼ਿਆਦਾ ਨਹੀਂ ਪੈਦਾ ਕਰ ਸਕੇ, ਜਿੰਨੀਆਂ ਸਾਡੀਆਂ ਨਦੀਆਂ ਨੇ ਅਸੀਂ ਬਹੁਤ ਸਾਰੀ ਬਿਜਲੀ ਪੈਦਾ ਕਰ ਸਕਦੇ ਹਾਂ, ਠੀਕ ਹੈ। ਉਹਦੇ ਲਈ ਸਾਡੇ ਕੋਲ ਜਿਹੜਾ ਜ਼ਰੂਰੀ ਢਾਂਚਾ ਹੈ ਉਹ ਹਜੇ ਉਨਾ ਨਹੀਂ ਬਣ ਪਾਇਆ ਜਿੰਨੀ ਸਾਨੂੰ ਲੋੜ ਹੈਗੀ ਆ। ਜਦੋਂ ਨਦੀਆਂ ਦੇ ਇਸ ਪਾਣੀ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ ਤਾਂ ਇਹ ਪਾਣੀ ਦਾ ਵਿਕਸਿਤ ਸਾਧਨ ਅਖਵਾਉਂਦੀ ਹੈ। ਹੁਣ ਦੇਖੋ, ਕਈ ਵਾਰ ਬੱਚੇ ਇੱਥੇ ਕਨਫਿਊਜ਼ ਹੁੰਦੇ ਨੇ ਕਿ ਉੱਪਰ ਇਹਨੂੰ ਸੰਭਾਵਿਤ ਸਾਧਨ ਕਿਹਾ ਗਿਆ, ਪਰ ਜਦੋਂ ਬਿਜਲੀ ਤਿਆਰ ਹੋ ਗਈ ਤਾਂ ਵਿਕਸਿਤ ਸਾਧਨ ਹੈ, ਕਿਉਂਕਿ ਅਸੀਂ ਬਹੁਤ ਸਾਰੀ ਇਸਤੇਮਾਲ ਕਰ ਵੀ ਚੁੱਕੇ ਹਾਂ, ਠੀਕ ਹੈ ਨਾ। ਤਾਂ ਇਸ ਕਰਕੇ ਹਜੇ ਇਹਦੇ ਵਿੱਚ ਹੋਰ ਸੰਭਾਵਨਾ ਹੈ, ਠੀਕ। ਅਗਰ ਦੇਖਿਆ ਜਾਵੇ ਤਾਂ ਇੱਕ ਸਰਵੇ ਦੇ ਮੁਤਾਬਕ ਤਕਰੀਬਨ ਜਿਹੜੀ ਹੈ 18% ਜਾਂ 20% ਦੇ ਨੇੜੇ ਅਸੀਂ ਪਾਣੀ ਤੋਂ ਬਿਜਲੀ ਬਣਾ ਸਕੇ ਹਾਂ, ਬਾਕੀ ਸਾਡਾ ਪਾਣੀ ਅਜਾਈਂ ਹੀ ਜਾ ਰਿਹਾ। ਤਾਂ ਅਸੀਂ ਇਸ ਤੋਂ ਹੋਰ ਵੀ ਜ਼ਿਆਦਾ ਸੰਭਾਵਨਾ ਹੈਗੀ ਆ, ਸੋਲਰ ਊਰਜਾ ਦੇ ਵਿੱਚ ਹੋਰ ਸੰਭਾਵਨਾ ਹੈਗੀ ਆ, ਪੌਣ ਊਰਜਾ ਦੇ ਵਿੱਚ ਹੋਰ ਸੰਭਾਵਨਾ ਹੈਗੀ ਆ। ਯਾਨੀ ਕਿ ਜਿਹੜੇ ਸਾਧਨ ਹਜੇ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਏ, ਇਸਤੇਮਾਲ ਕਰ ਰਹੇ ਹਾਂ, ਪਰ ਆਉਣ ਵਾਲੇ ਸਮੇਂ 'ਚ ਅਸੀਂ ਇਹਦਾ ਹੋਰ ਵਿਕਾਸ ਕਰ ਸਕਦੇ ਹਾਂ, ਤਾਂ ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਸੰਭਾਵਿਤ ਸਾਧਨ ਕਹਿੰਦੇ ਹਾਂ। ਮੁੱਕਣਯੋਗ ਸਾਧਨਾਂ ਦੀ ਵਰਤੋਂ ਸਾਨੂੰ ਸਮਝਦਾਰੀ ਸੰਕੋਚ ਨਾਲ ਕਿਉਂ ਕਰਨੀ ਚਾਹੀਦੀ ਹੈ? ਜਿੱਦਾਂ ਦੇਖੋ, ਸ਼ਬਦ ਤੋਂ ਹੀ ਕਲੀਅਰ ਆ, ਮੁੱਕਣਯੋਗ ਸਾਧਨ। ਜਦ ਸਾਨੂੰ ਪਤਾ ਕਿ ਇੱਕ ਚੀਜ਼ ਨੇ ਮੁੱਕ ਜਾਣਾ, ਤਾਂ ਉਹਨਾਂ ਦੀ ਵਰਤੋਂ ਸਾਨੂੰ ਕੀ ਕਰਨੀ ਚਾਹੀਦੀ ਹੈ? ਸਮਝਦਾਰੀ ਤੇ ਸੰਕੋਚ। ਸੰਕੋਚ ਮੀਨਸ ਬੜੀ ਸਮਝ ਕੇ, ਠੀਕ ਹੈ, ਬੜੀ ਘੱਟ ਮਾਤਰਾ ਨਾਲ ਹੀ ਸਾਨੂੰ ਵੱਧ ਤੋਂ ਵੱਧ ਉਹਦਾ ਇਸਤੇਮਾਲ ਕਰਨਾ ਚਾਹੀਦਾ ਹੈ। ਮੁੱਕਣਯੋਗ ਸਾਧਨਾਂ ਦਾ ਭੰਡਾਰ ਨਿਸ਼ਚਿਤ ਹੈ, ਜਿੱਦਾਂ ਕੋਲਾ ਹੈ, ਪੈਟਰੋਲੀਅਮ ਹੈ ਜਾਂ ਧਾਤਾਂ ਨੇ, ਠੀਕ ਹੈ। ਇਹ ਕੀ ਨੇ? ਇਹ ਨਿਸ਼ਚਿਤ ਧਰਤੀ ਦੇ ਥੱਲੇ ਇੱਕ ਲੈਵਲ ਤੱਕ ਹੀ ਹੋਊਗਾ, ਠੀਕ। ਪਾਣੀ ਆ ਸਾਡੀ ਧਰਤੀ ਦੇ ਵਿੱਚ ਇੱਕ ਪੱਧਰ ਤੱਕ ਹੀ ਹੈਗਾ, ਪਰ ਅਗਰ ਅਸੀਂ ਉਹਨਾਂ ਦਾ ਇਸਤੇਮਾਲ ਅਣਚਾਹੇ ਤਰੀਕੇ ਦੇ ਨਾਲ, ਬੇਸਮਝੀ ਦੇ ਨਾਲ ਕਰਦੇ ਰਹਾਂਗੇ, ਤਾਂ ਉਹ ਕੀ ਹੋ ਜਾਣਗੇ? ਜਿਹੜਾ ਕਿ ਇੱਕ ਵਾਰ ਖਤਮ ਹੋ ਜਾਣ ਤੇ ਦੁਬਾਰਾ ਪ੍ਰਾਪਤ ਨਹੀਂ ਹੋਵੇਗਾ। ਜੇ ਹੋਵੇਗਾ ਵੀ, ਜਿੱਦਾਂ ਹੁਣ ਅਗਰ ਆਪਾਂ ਕੋਲੇ ਤੇ ਪੈਟਰੋਲੀਅਮ ਦੀ ਉਦਾਹਰਨ ਲੈ ਲਈਏ, ਤਾਂ ਇਹਨਾਂ ਨੂੰ ਧਰਤੀ ਦੇ ਵਿੱਚ ਬਣਨ ਲਈ ਲੱਖਾਂ ਸਾਲ ਲੱਗੇ ਨੇ, ਠੀਕ ਹੈ, ਪਰ ਅਸੀਂ ਕੱਢ ਰਹੇ ਹਾਂ ਬੜੀ ਰਫ਼ਤਾਰ ਦੇ ਨਾਲ। ਅਗਰ ਆਪਾਂ ਗੱਲ ਕਰੀਏ ਧਰਤੀ ਦੇ ਵਿਚਲੇ ਪਾਣੀ ਦੀ ਵੀ, ਤਾਂ ਹੁਣ ਅੱਜ ਕੱਲ੍ਹ ਅਸੀਂ ਸਮਰਸੀਬਲ ਮੋਟਰਾਂ ਜਾਂ ਹੋਰ ਪੰਪ ਲਾ ਕੇ ਅਸੀਂ ਬੜੀ ਰਫ਼ਤਾਰ ਨਾਲ ਕੱਢ ਰਹੇ ਹਾਂ, ਪਰ ਧਰਤੀ ਦੇ ਵਿੱਚ ਪਾਣੀ ਜਾਣ ਨੂੰ ਉਸ ਲੈਵਲ ਤੱਕ ਉਹਨੂੰ ਹਜ਼ਾਰਾਂ ਸਾਲ ਲੱਗੇ ਨੇ, ਠੀਕ ਹੈ। ਤਾਂ ਇਹ ਕੀ ਹੋ ਜਾਊਗਾ? ਇਸ ਹਿਸਾਬ ਨਾਲ ਜਿੰਨੀ ਰਫ਼ਤਾਰ ਨਾਲ ਅਸੀਂ ਕੱਢ ਰਹੇ ਹਾਂ, ਤਾਂ ਉਹ ਕੀ ਹੋ ਜਾਣਗੇ? ਖਤਮ ਹੋ ਜਾਣਗੇ, ਜੇ ਅਸੀਂ ਸਮਝਦਾਰੀ ਤੇ ਸੰਕੋਚ ਨਾ ਕੀਤਾ। ਇਸ ਕਰਕੇ ਸਾਨੂੰ ਸਮਝਦਾਰੀ ਤੇ ਸੰਕੋਚ ਦੋਨੋਂ ਵਰਤਣਾ ਚਾਹੀਦੇ ਆ। ਲਗਭਗ 80% ਜਿਹੜੇ ਜੈਵਿਕ ਸਾਧਨ ਨੇ, ਇੱਕ ਸਦੀ ਵਿੱਚ ਖਤਮ ਹੋ ਜਾਣਗੇ। ਇੱਕ ਸਦੀ ਮੀਨਸ 100 ਸਾਲ 'ਚ ਖਤਮ ਹੋ ਜਾਣਗੇ, ਠੀਕ ਹੈ। ਇਸ ਲਈ ਸਾਨੂੰ ਇਹਨਾਂ ਮੁੱਕਣਯੋਗ ਸਾਧਨਾਂ ਦੀ ਵਰਤੋਂ ਬਹੁਤ ਹੀ ਸਮਝਦਾਰੀ ਤੇ ਸੰਕੋਚ ਨਾਲ ਕਰਨੀ ਚਾਹੀਦੀ ਹੈ। ਕੁਐਸਚਨ ਬੜਾ ਛੋਟਾ ਜਿਹਾ, ਸੌਖਾ ਆ, ਪਰ ਸਾਡੀ ਮਨੁੱਖਤਾ ਦੇ ਲਈ ਬਹੁਤ ਜ਼ਰੂਰੀ ਆ। ਸਾਨੂੰ ਆਪਣੇ ਸਾਧਨਾਂ ਦਾ ਇਸਤੇਮਾਲ ਬੜੇ ਹੀ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਹੈ। ਜਿਹੜੇ ਦੇਸ਼ ਡਿਵੈਲਪ ਨੇ, ਜਿੱਦਾਂ USA, ਠੀਕ ਹੈ, UK, England ਹੈ ਜਾਂ ਹੋਰ ਯੂਰਪੀਅਨ ਕੰਟਰੀਜ਼ ਦੇ ਦੇਸ਼ ਨੇ, ਉਹਨਾਂ ਨੇ ਆਪਣੇ ਕੁਦਰਤੀ ਸਾਧਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਵਰਤਣਾ ਸ਼ੁਰੂ ਕਰ ਦਿੱਤਾ ਆ। ਉਹਨਾਂ ਨੇ ਆਪਣੇ ਸਾਧਨ ਰੋਕ ਲਏ ਨੇ, ਬਾਹਰਲੇ ਦੇਸ਼ਾਂ ਤੋਂ ਲੈ ਕੇ ਆ ਰਹੇ ਨੇ। ਪਰ ਭਾਰਤ ਵਰਗਾ ਦੇਸ਼ ਹੈ ਜਿਹੜਾ ਇੱਕ ਡਿਵੈਲਪਿੰਗ ਕੰਟਰੀ ਹੈ, ਜਿੱਥੇ ਦੇ ਲੋਕ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਉਹ ਹਜੇ ਵੀ ਆਪਣੇ ਸਾਧਨਾਂ ਨੂੰ ਬੇਸਮਝੀ ਨਾਲ ਵਰਤ ਰਹੇ ਨੇ, ਜਿਨ੍ਹਾਂ ਦਾ ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਹੀ ਵੱਡੀ ਜਿਹੜੀ ਉਹਦੀ ਮੁੱਲ ਹੈ ਉਹ ਚੁਕਾਉਣਾ ਪਵੇਗਾ, ਠੀਕ ਹੈ। ਹੁਣ ਇੱਕ ਕੁਐਸਚਨ ਸਾਡੇ ਕੋਲ ਹੈ ਜਿਹੜਾ ਮੈਂ ਸਭ ਤੋਂ ਇੰਪੋਰਟੈਂਟ ਮੰਨਦਾ, ਉਹ ਇਹ ਹੈਗਾ, ਮਨੁੱਖੀ ਸਾਧਨ, ਯਾਨੀ ਕਿ ਤੁਸੀਂ ਤੇ ਮੈਂ, ਦੂਜੇ ਸਾਧਨਾਂ ਦੇ ਵਿਕਾਸ ਵਿੱਚ ਕੀ ਯੋਗਦਾਨ ਹੈ? ਠੀਕ ਹੈ। ਹੁਣ ਇੱਕ ਮਨੁੱਖ ਦਾ ਬਹੁਤ ਯੋਗਦਾਨ ਹੈ ਬੱਚਿਓ, ਕਿਸੇ ਵੀ ਸਾਧਨ ਨੂੰ ਕਿਸ ਤਰੀਕੇ ਦੇ ਨਾਲ ਵਰਤਣਾ, ਕਿੰਨੀ ਉਹ ਤੋਂ ਵੱਧ ਫਾਇਦਾ ਲੈਣਾ ਆ, ਕਿੰਨਾ ਉਸ ਤੋਂ ਵੱਧ ਆਰਥਿਕਤਾ, ਪੈਸਾ ਕਮਾਉਣਾ ਆ। ਮੈਂ ਤੁਹਾਨੂੰ ਬੜੀ ਸਿੰਪਲ ਜਿਹੀ ਇੱਕ ਐਗਜ਼ਾਮਪਲ ਦਿੰਦਾ, ਠੀਕ ਹੈ। ਦੇਖੋ, ਕਹਿੰਦਾ ਕੁਦਰਤ ਦੁਆਰਾ, ਪਹਿਲਾਂ ਕੁਐਸਚਨ ਸਮਝ ਲਈਏ, ਫਿਰ ਐਗਜ਼ਾਮਪਲ ਦੇ ਕੇ ਸਮਝਾਉਂਗਾ। ਕਹਿੰਦਾ ਕੁਦਰਤ ਦੁਆਰਾ, ਕੁਦਰਤ ਨੇ ਤਾਂ ਚੀਜ਼ਾਂ ਪੈਦਾ ਕਰਤੀਆਂ, ਸਾਰੇ ਜੀਵਾਂ ਵਿੱਚੋਂ ਮਨੁੱਖ ਨੂੰ ਕੀ ਕਰਿਆ ਉਹਨੇ? ਸਰਬੋਤਮ ਪ੍ਰਾਣੀ ਮੰਨਿਆ ਜਾਂਦਾ ਹੈ। ਠੀਕ ਹੈ, ਕਿਉਂਕਿ ਜਿਹੜੀ ਸੋਚਣ ਦੀ ਸ਼ਕਤੀ ਆ ਉਹ ਸਿਰਫ ਮਨੁੱਖ ਕੋਲ ਆ, ਬਾਕੀ ਜੀਵਾਂ ਕੋਲ ਨਹੀਂ ਹੈ। ਮਨੁੱਖ ਆਪਣੀ ਬੁੱਧੀ ਅਤੇ ਕੰਮ ਕਰਨ ਦੀ ਸ਼ਕਤੀ ਨਾਲ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਾਧਨ ਹੈ। ਅਸੀਂ ਵੀ ਸਾਧਨ ਆ, ਕਿਉਂਕਿ ਅਸੀਂ ਵੀ ਕੀ ਕਰਦੇ ਹਾਂ? ਅਸੀਂ ਫਾਈਨਲ ਪ੍ਰੋਡਕਟ ਨਹੀਂ ਹੈਗੇ, ਅਸੀਂ ਹੋਰਾਂ ਲੋਕਾਂ ਲਈ ਜਿਹੜੀਆਂ ਚੀਜ਼ਾਂ ਆ ਉਹ ਬਣਾਉਣ ਦੇ ਵਿੱਚ ਕੱਚੇ ਮਾਲ ਨੂੰ ਲੈ ਕੇ ਉਸ ਤੋਂ ਮਦਦ ਕਰਦੇ ਹਾਂ। ਬਾਕੀ ਸਾਧਨਾਂ ਦਾ ਵਿਕਾਸ ਜਿਹੜਾ ਹੈ ਉਹ ਉਦੋਂ ਤੱਕ ਅਧੂਰਾ ਹੀ ਰਹੇਗਾ ਜਦੋਂ ਤੱਕ ਮਨੁੱਖੀ ਸਾਧਨ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੇ। ਠੀਕ ਹੈ, ਜੇ ਕਿਸੇ ਦੇਸ਼ ਦੇ ਲੋਕ ਪੜ੍ਹੇ ਲਿਖੇ ਨਹੀਂ ਹੈ ਤਾਂ ਉੱਥੇ ਚਾਹੇ ਕਿੰਨੇ ਵੀ ਵਧੀਆ ਸਾਧਨ ਹੋਣ, ਉਹ ਦੇਸ਼ ਉੱਨਤ ਨਹੀਂ ਹੋ ਸਕਦਾ। ਵਿਕਸਿਤ ਸਾਧਨਾਂ ਦੇ ਵਿਕਾਸ ਲਈ ਮਨੁੱਖ ਦੇ ਗੁਣ, ਸਮਰੱਥਾ, ਵਿੱਦਿਅਕ ਯੋਗਤਾ ਮਹੱਤਵਪੂਰਨ ਰੋਲ ਅਦਾ ਕਰਦੇ ਹਨ। ਠੀਕ ਹੈ, ਤੁਹਾਡੇ 'ਚ ਕੀ ਗੁਣ ਨੇ, ਸਮਰੱਥਾ ਕੀ ਆ, ਤੁਹਾਡੀ ਵਿੱਦਿਅਕ ਯੋਗਤਾ, ਇਸੇ ਕਰਕੇ ਤੁਸੀਂ ਜ਼ਿਆਦਾ ਜ਼ਿਆਦਾ ਪੜ੍ਹਦੇ ਆ, ਜਿਹਦੇ ਨਾਲ ਤੁਹਾਡੀ ਸਮਰੱਥਾ ਵੀ ਵੱਧਦੀ ਆ, ਤੁਹਾਡੇ ਗੁਣ ਵੀ ਵੱਧਦੇ ਹਨ। ਠੀਕ ਹੈ, ਤਾਂ ਤੁਸੀਂ ਇੱਕ ਅੱਛੇ ਸਾਧਨ ਸਮਾਜ ਲਈ ਵੀ, ਆਪਣੇ ਮਾਂ-ਬਾਪ ਲਈ ਵੀ, ਆਪਣੇ ਲਈ ਵੀ ਤੇ ਦੇਸ਼ ਲਈ ਵੀ ਬਣਦੇ ਹੋ। ਸੰਸਾਰ ਦੇ ਸਾਰੇ ਦੇਸ਼ਾਂ ਵਿੱਚ ਮਨੁੱਖੀ ਸਾਧਨਾਂ ਦਾ ਸਹੀ ਵਿਕਾਸ ਕਰਨ ਵਿੱਚ ਜੁਟੇ ਹੋਏ ਹਨ ਸਾਰੇ ਦੇਸ਼। ਠੀਕ ਹੈ, ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ, ਆਪਣੇ ਦੇਸ਼ ਦੇ ਲੋਕਾਂ ਨੂੰ ਜਾਗਰਿਤ ਕਰਨ ਦੇ ਵਿੱਚ ਜੁਟੇ ਹੋਏ ਹਨ ਹੋਰ, ਤਾਂ ਕਿ ਕੀ ਕਰ ਸਕਣ ਉਹ ਹੋਰ ਸਾਧਨਾਂ ਦਾ ਵਿਕਾਸ ਕਰ ਸਕਣ। ਠੀਕ ਹੈ, ਜਿਹੜਾ ਜਾਪਾਨ ਦੇਸ਼ ਹੈ, ਏਸ਼ੀਆ ਦਾ ਛੋਟਾ ਜਿਹਾ ਦੇਸ਼ ਆ, ਉਹ ਇਸ ਦੀ ਸਭ ਤੋਂ ਵੱਡੀ ਉਦਾਹਰਨ ਆ। ਠੀਕ ਹੈ, ਸਮੁੰਦਰ ਦੇ ਵਿੱਚ ਟਾਪੂ ਆ, ਛੋਟਾ ਜਿਹਾ ਦੇਸ਼ ਆ, ਪਰ ਉਹ ਏਸ਼ੀਆ ਦੀ, ਵਰਲਡ ਦੀ ਇੱਕ ਸਭ ਤੋਂ ਵੱਡੀ ਪਾਵਰ ਹੈ। ਕਾਰਨ ਕੀ ਆ? ਕਿ ਉਸਨੇ ਆਪਣੇ ਮਨੁੱਖੀ ਸਾਧਨ, ਜਿਹੜੇ ਆਪਣੇ ਲੋਕ ਨੇ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਟ੍ਰੇਨ ਕੀਤਾ ਹੋਇਆ ਹੈਗਾ, ਜਿਸ ਦੀ ਸਾਡੇ ਭਾਰਤ ਦੇ ਵਿੱਚ ਬਹੁਤ ਸਾਰੀ ਘਾਟ ਹੈ। ਅਗਰ ਆਪਾਂ ਗੱਲ ਪੰਜਾਬ ਦੀ ਵੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਸਾਰੀ ਘਾਟ ਹੈ। ਅਸੀਂ ਆਪਣੇ ਜਿਹੜੇ ਮਨੁੱਖ ਨੇ, ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਇੰਨੇ ਜਿਹੜਾ ਹੈ ਉਹ ਜਾਗਰੂਕ, ਉਹਨਾਂ ਨੂੰ ਗੁਣਵਾਨ ਨਹੀਂ ਬਣਾ ਸਕੇ, ਉਹਨਾਂ ਦੀ ਵਿੱਦਿਅਕ ਯੋਗਤਾ ਵੀ ਉਨੀ ਪੱਧਰ ਦੀ ਨਹੀਂ ਕਰ ਸਕੇ, ਜਿਹਦੇ ਕਰਕੇ ਕਿ ਅਸੀਂ ਜਿਹੜਾ ਹੈ ਅੱਜ ਬਾਕੀ ਦੇਸ਼ਾਂ ਨਾਲੋਂ ਭਾਰਤ ਹੈ ਜਿਹੜਾ ਸਾਡਾ ਉਹ ਪਿੱਛੇ ਚੱਲ ਰਿਹਾ ਹੈਗਾ। ਠੀਕ ਹੈ, ਤੇ ਇਸ ਕਰਕੇ ਮਨੁੱਖ ਦਾ ਬਹੁਤ ਸਾਰਾ ਯੋਗਦਾਨ ਹੁੰਦਾ ਹੈ। ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਠੀਕ ਹੈ, ਐਗਜ਼ਾਮਪਲ ਦੇਖੋ ਹੁਣ ਬੜੀ ਸੌਖੀ ਹੈ। ਮੈਂ ਸਿੰਪਲ ਜਿਹੀ ਗੱਲ ਕਰਦਾ ਕਿ ਇੱਕ ਤੁਹਾਡੇ ਨਾਲ ਸੰਬੰਧਿਤ ਹੀ ਹੈ ਕਿ ਇੱਕ ਕਿਸਾਨ ਦੇ ਖੇਤ ਵਿੱਚ ਆਲੂ ਪਿਆ। ਹੁਣ ਇੱਕ ਆਲੂ ਤੋਂ ਹੀ ਆਪਾਂ ਕਿੰਨੇ ਪ੍ਰੋਡਕਟ ਬਣਾ ਸਕਦੇ ਹਾਂ? ਠੀਕ ਹੈ, ਇੱਥੇ ਇਹਦੀ ਕੀਮਤ ਕੀ ਹੋਊਗੀ? ਸ਼ਾਇਦ 1 ਰੁਪਿਆ ਹੋਊਗੀ। ਠੀਕ, ਅਗਰ ਇਸ ਆਲੂ ਦਾ ਹੀ ਇੱਕ ਬੰਦੇ ਨੇ ਇਸਤੇਮਾਲ ਕੀਤਾ ਸਮੋਸਾ ਬਣਾਉਣ ਲਈ, ਠੀਕ ਹੈ, ਉਹਨੇ ਇਹਦੀ ਕੀਮਤ ਕਿੰਨੀ ਬਣਾਤੀ? 10 ਰੁਪਏ ਬਣਾਤੀ। ਠੀਕ, ਇੱਕ ਬੰਦੇ ਨੇ ਆਲੂ ਦਾ ਇਸਤੇਮਾਲ ਕੀਤਾ ਟਿੱਕੀ ਬਣਾਉਣ ਲਈ, ਉਹਨੇ 15 ਰੁਪਏ ਬਣਾਤੀ। ਇਸੇ ਤੋਂ ਉਹਨੇ ਕੀ ਬਣਾਤੇ? ਚਿਪਸ ਬਣਾ ਲਏ। ਕਿਉਂਕਿ ਜਿੰਨੀ ਜਿੰਨੀ ਉਹਦੇ ਕੋਲ ਪੜ੍ਹਿਆ ਲਿਖਿਆ, ਜਿੰਨੇ ਉਹਦੇ ਕੋਲ ਗੁਣ ਹੈ, ਜਿੰਨੀ ਉਹਦੀ ਸਮਰੱਥਾ ਹੈ, ਉਸ ਤਰੀਕੇ ਨਾਲ ਹੀ ਉਹ ਇੱਕੋ ਚੀਜ਼ ਨੂੰ, ਠੀਕ ਹੈ, ਤਾਂ ਉਹਨੇ ਇਹਦੀ ਕੀਮਤ 20 ਰੁਪਏ ਬਣਾ ਲਈ। ਠੀਕ ਹੈ, ਅਗਰ ਉਸੇ ਨੇ ਹੀ ਇਸ ਤੋਂ ਕੀ ਕਰਾ ਲਈਆਂ? ਫਰੈਂਚ ਫਰਾਈਜ਼ ਬਣਾ ਲਈਆਂ। ਠੀਕ ਹੈ, ਤਾਂ ਉਹਨੇ ਕੀ ਕਰ ਲਿਆ?
ਇਸ ਦੀ ਕੀਮਤ 50 ਰੁਪਏ ਬਣਾਤੀ। ਤਾਂ ਇਹ ਇੱਕ ਐਗਜ਼ਾਮਪਲ ਹੈ। ਕਣਕ ਦੀ ਐਗਜ਼ਾਮਪਲ ਲੈ ਸਕਦੇ ਹਾਂ ਆਪਾਂ, ਠੀਕ ਹੈ, ਅਸੀਂ ਇੱਦਾਂ ਹੀ ਸੋਨੇ ਦੀਆਂ ਚੀਜ਼ਾਂ ਜਾਂ ਕਿਸੇ ਧਾਤ ਦੀ ਐਗਜ਼ਾਮਪਲ ਲੈ ਸਕਦੇ ਹਾਂ। ਤਾਂ ਉਹਦੇ ਨਾਲ ਕੀ ਹੋਇਆ? ਇਹ ਸਾਰੇ ਕਰ ਕੌਣ ਰਿਹਾ? ਮਨੁੱਖ ਕਰ ਰਿਹਾ। ਕਿੱਦਾਂ ਕਰੂਗਾ? ਜਿੰਨਾ ਉਹ ਪੜ੍ਹਿਆ ਲਿਖਿਆ ਹੋਊਗਾ, ਜਿੰਨਾ ਉਹ ਗਿਆਨਵਾਨ ਹੋਊਗਾ। ਇਸ ਕਰਕੇ ਮਨੁੱਖ ਦੇ ਹੱਥ ਵਿੱਚ ਬਹੁਤ ਸਾਰੀ ਚੀਜ਼ ਨਿਰਭਰ ਕਰਦੀ ਹੈ। ਮਨੁੱਖ ਸਭ ਤੋਂ ਵੱਡਾ ਸਾਧਨ ਹੈਗਾ ਆ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਇਹ ਵੱਡਾ ਕੁਐਸਚਨ ਹੈ। ਜੇ ਤੁਸੀਂ ਛੋਟੇ ਕੁਐਸਚਨ ਕਰੇ ਹੋਏ ਆ, ਠੀਕ ਹੈ, ਸਾਰੇ ਹੀ ਤੁਹਾਨੂੰ ਆਲਰੇਡੀ ਸਮਝਾ ਚੁੱਕਿਆ, ਤਾਂ ਉਹੀ ਸਾਰਿਆਂ ਨੂੰ ਇਕੱਠਾ ਕਰਕੇ ਸਾਧਨਾਂ ਤੋਂ ਕੀ ਭਾਵ ਹੈ ਆਪਾਂ ਅਲੱਗ ਕਰ ਚੁੱਕੇ ਹਾਂ। ਇਹਦੀਆਂ ਕਿਸਮਾਂ ਦੱਸ ਚੁੱਕੇ ਹਾਂ 6, ਇਹਨਾਂ ਦਾ ਸਾਂਭ ਸੰਭਾਲ ਦਾ ਮਹੱਤਵ ਜਿਹੜਾ ਉਹ ਕਰ ਚੁੱਕੇ ਹਾਂ ਅਸੀਂ। ਮਹੱਤਵ ਤੇ ਢੰਗ ਕਿਹੜੇ ਨੇ? ਦੇਖੋ, ਪਹਿਲਾ ਕੁਐਸਚਨ ਸਾਧਨ ਵਾਲਾ ਹੀ, ਠੀਕ ਹੈ। ਅਰਥਵਾਨ ਪਦਾਰਥ ਹੁੰਦੇ ਨੇ, ਮਨੁੱਖ ਦੁਆਰਾ ਬਣਾਏ ਜਾਂ ਕੁਦਰਤ ਦੁਆਰਾ, ਜਿਹੜੇ ਕੀ ਆ ਮਨੁੱਖ ਦੀਆਂ ਲੋੜਾਂ ਦੀ ਪੂਰਤੀ ਕਰਦੇ ਹਨ, ਉਹ ਸਾਧਨ ਕਹਾਉਂਦੇ ਨੇ। 6 ਤਰ੍ਹਾਂ ਦੇ ਹੁੰਦੇ ਆ, ਇਹ ਆਪਾਂ ਕਰ ਚੁੱਕੇ ਹਾਂ। ਸਾਧਨਾਂ ਦੀ ਸੰਭਾਲ ਦਾ ਮਹੱਤਵ ਕੀ ਹੈਗਾ? ਠੀਕ ਹੈ, ਨੇੜੇ ਦਾ ਸੰਬੰਧ ਹੈ, ਇਹਨਾਂ ਦੀ ਜਿਹੜੀ ਹੈ ਪ੍ਰਯੋਗ ਹੈ ਸਮਝਦਾਰੀ ਤੇ ਸੰਕੋਚ ਨਾਲ ਕੀਤਾ ਜਾਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਦਾ ਆਨੰਦ ਮਾਣ ਸਕਣ। ਫਿਰ ਹੈ ਸਾਂਭ ਸੰਭਾਲ ਵਾਸਤੇ ਅਪਣਾਏ ਜਾਣ ਵਾਲੇ ਢੰਗ, ਠੀਕ, ਉਹ ਵੀ ਆਪਾਂ ਸਾਰੇ ਕਰ ਚੁੱਕੇ ਹੈਗੇ ਹਾਂ, ਠੀਕ ਹੈ। ਇਸ ਕਰਕੇ ਬੱਚਿਓ, ਇਹ ਲੈਸਨ ਤੁਹਾਡੇ ਪਹਿਲਾ ਹੀ ਲੈਸਨ ਇਸ ਕਰਕੇ ਤੁਹਾਡੇ ਜਿਹੜਾ ਹੈ ਸਿਲੇਬਸ ਦੇ ਵਿੱਚ ਇਹ ਇਨਕਲੂਡ ਕੀਤਾ ਗਿਆ, ਤਾਂ ਕਿ ਤੁਸੀਂ ਜਿਹੜਾ ਹੈ ਇਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝ ਸਕੋ ਤੇ ਆਉਣ ਵਾਲੀਆਂ ਜਿਹੜੀਆਂ ਸਾਡੇ ਭਵਿੱਖ ਨੇ ਉਹ ਅੱਛਾ ਹੋ ਸਕੇ ਆਉਣ ਵਾਲੀਆਂ ਪੀੜ੍ਹੀਆਂ ਦਾ, ਕਿਉਂਕਿ ਤੁਸੀਂ ਵੀ ਆਉਣ ਵਾਲੇ ਨਾਗਰਿਕ ਹੋ ਦੇਸ਼ ਦੇ, ਤੇ ਜੇ ਨਾਗਰਿਕ ਦੇਸ਼ ਦੇ ਜਿਹੜੇ ਨੇ ਉਹ ਸਮਝਦਾਰ ਗਿਆਨਵਾਨ ਹੋਣਗੇ ਤਾਂ ਉਹ ਦੇਸ਼ ਹੈ ਜਿਹੜਾ ਬਹੁਤ ਹੀ ਵਿਕਸਿਤ ਬਣੇਗਾ, ਠੀਕ ਹੈ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਲੈਸਨ ਤੁਸੀਂ ਆਲਰੇਡੀ ਪੜ੍ਹ ਚੁੱਕੇ ਹੋਵੋਗੇ ਆਪਣੀ ਕਲਾਸਿਸ ਦੇ ਵਿੱਚ। ਇੱਥੇ ਜਿਹੜੇ ਮੇਨ ਕਨਸੈਪਟ ਸੀ ਤੁਹਾਨੂੰ ਮੈਂ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਬੜੀ ਡਿਟੇਲ ਦੇ ਨਾਲ। ਇਹਦਾ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ ਕਾਪੀਆਂ ਤੇ ਲਿਖ ਲੈਣਾ ਹੈਗਾ, ਤੇ ਫਿਰ ਜਿਹੜਾ ਹੈ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਜਿਹੜਾ ਹੈ ਉਹ ਪੁੱਛ ਵੀ ਸਕਦੇ ਹੋ। ਤੇ ਅੱਗੇ ਵਾਸਤੇ ਵੀ ਮੈਂ ਤੁਹਾਨੂੰ ਸਾਰੇ ਲੈਸਨ ਹੈ ਇਸ ਤਰੀਕੇ ਦੇ ਨਾਲ ਪੂਰੇ ਕਰਾਵਾਂਗਾ। ਅਗਰ ਤੁਹਾਨੂੰ ਹੋਰ ਕੁਝ ਨਵਾਂ ਚਾਹੀਦਾ ਹੈ ਤਾਂ ਉਸ ਤਰੀਕੇ ਦੇ ਨਾਲ ਵੀ ਮੈਨੂੰ ਜ਼ਰੂਰ ਦੱਸਿਓ। Thank you, have a nice day.